ਕਾਂਗਰਸ ਨੂੰ Bhagwant Maan ਦਾ ਨਵਾਂ ਫੈਸਲਾ ਪਸੰਦ ਨਹੀਂ ਆਇਆ, ਜਿਸ ਦੇ ਉੱਪਰ ਇਤਰਾਜ਼ ਕਾਂਗਰਸ ਦੇ ਵੱਲੋਂ ਚੱਕਿਆ ਗਿਆ ਹੈ। ਰਾਜਾ ਵੜਿੰਗ ਦੇ ਵੱਲੋਂ ਹੁਣ ਇਸ ਫੈਸਲੇ ਨੂੰ ਵਾਪਸ ਲੈਣ ਦੀ ਗੱਲ ਵੀ ਕਹੀ ਗਈ ਹੈ। ਆਖਰ ਕਿਹੜਾ ਫੈਸਲਾ ਸੀ ਜਿਸ ਫੈਸਲੇ ਦੇ ਉੱਪਰ ਕਾਂਗਰਸ ਨੂੰ ਇਤਰਾਜ਼ ਹੈ ਤੇ ਕਿਹੜੇ ਫੈਸਲੇ ਨੂੰ ਰਾਜਾ ਵੜਿੰਗ ਵਾਪਸ ਲੈਣ ਦੀ ਗੱਲ ਕਰਦੇ ਨੇ ਤੇ ਇਸ ਦੇ ਸਬੰਧ ਦੇ ਵਿੱਚ ਹੁਣ Aam Aadmi Party ਦਾ ਕੀ ਕਹਿਣਾ, ਇਸ ਖਬਰ ਦੇ ਉੱਪਰ ਗੱਲਬਾਤ ਕਰਾਂਗੇ। ਤੇ ਉਧਰ ਗੱਲਬਾਤ ਕਰਾਂਗੇ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਬੰਦ ਖਡੂਰ ਸਾਹਿਬ ਤੋਂ ਐਮਪੀ ਬਣੇ ਅੰਮ੍ਰਿਤਪਾਲ ਸਿੰਘ ਨੂੰ ਵੱਡੇ ਝਟਕੇ ਦੀ ਤੇ ਨਾਲ ਪਰਿਵਾਰ ਨੂੰ ਲੱਗੇ ਵੱਡੇ ਝਟਕੇ ਦੀ, ਕਿਉਂਕਿ ਪਰਿਵਾਰ ਰਿਹਾਈ ਦੀ ਉਡੀਕ ਦੇ ਵਿੱਚ ਸੀ, ਲੇਕਿਨ ਇਸੇ ਦਰਮਿਆਨ ਉਹਨਾਂ ਦੀ NSA ਨੂੰ 1 ਸਾਲ ਦੇ ਲਈ ਹੋਰ ਅੱਗੇ ਵਧਾ ਦਿੱਤਾ ਗਿਆ ਹੈ। ਸੋ ਪਰਿਵਾਰ ਹੁਣ ਅਗਲਾ ਕਦਮ ਕਿਹੜਾ ਚੁੱਕੇਗਾ ਤੇ ਕੀ ਹੁਣ ਆਪਣੀ ਐਮਪੀ ਅਹੁਦੇ ਦੀ ਸਹੁੰ ਚੁੱਕ ਪਾਉਣਗੇ ਜਾਂ ਫਿਰ ਨਹੀਂ, ਕਿਸ ਤਰ੍ਹਾਂ ਦੇ ਹਾਲਾਤ ਬਣੇ ਹੋਏ ਨੇ, ਗੱਲਬਾਤ ਉਸ ਦੇ ਉੱਪਰ ਕਰਾਂਗੇ। ਤੇ ਉਧਰ ਗੱਲਬਾਤ ਕਰਾਂਗੇ Aam Aadmi Party ਦੇ ਕੈਬਨਿਟ ਮੰਤਰੀ ਦੀ, ਜਿਨ੍ਹਾਂ ਦੇ ਵੱਲੋਂ ਕੇਂਦਰ ਸਰਕਾਰ ਨੂੰ ਅਲਟੀਮੇਟਮ ਦਿੱਤਾ ਗਿਆ ਹੈ। ਅਲਟੀਮੇਟਮ ਵੀ ਸਿਰਫ ਔਰ ਸਿਰਫ 2 ਦਿਨ ਦਾ, ਜੇਕਰ ਉਹਨਾਂ ਦੀ ਮੰਗ ਨਾ ਮੰਨੀ ਗਈ ਤਾਂ ਵੱਡਾ ਐਕਸ਼ਨ ਕੀਤਾ ਜਾਏਗਾ। ਮੰਗ ਕੀ ਹੈ, ਕਿਸ ਦੇ ਵੱਲੋਂ ਰੱਖੀ ਗਈ ਹੈ, ਅਲਟੀਮੇਟਮ ਕਿਸ ਤਰ੍ਹਾਂ ਦਾ, ਉਸ ਦੇ ਉੱਪਰ ਵਿਸਥਾਰ ਦੇ ਨਾਲ ਚਰਚਾ ਕਰਨ ਲਈ ਮੇਰੇ ਨਾਲ ਜੁੜੇ ਹੋਏ ਨੇ ਪ੍ਰੋਫੈਸਰ ਮਨਜੀਤ ਅਣਖੀ ਜੀ। ਸਭ ਤੋਂ ਪਹਿਲਾਂ ਸਵਾਗਤ ਕਰ ਲੈਂਦੇ ਹਾਂ। ਅਣਖੀ ਜੀ, ਸਵਾਗਤ ਹੈ ਪ੍ਰੋਗਰਾਮ 'ਚ।
ਬਹੁਤ ਬਹੁਤ ਸ਼ੁਕਰੀਆ ਸੁਖਵਿੰਦਰ ਜੀ, ਮਾਨ ਸਾਹਿਬ।
ਅਣਖੀ ਜੀ, ਪਿਛਲੇ 2 ਜਾਂ 3 ਦਿਨ ਦਾ ਆਪਾਂ ਕਾਰਜਕਾਲ ਦੇਖੀਏ ਮੁੱਖ ਮੰਤਰੀ ਸਾਹਿਬ ਦਾ, ਲਗਾਤਾਰ ਮੀਟਿੰਗਾਂ ਦਾ ਦੌਰ ਹੈ, ਜਿੱਥੇ ਪਹਿਲਾਂ ਉਹ ਆਪਣੇ ਪਾਰਟੀ ਦੇ ਲੀਡਰਾਂ ਦੇ ਨਾਲ, ਨਵੇਂ ਚੁਣੇ ਹੋਏ ਐਮਪੀਜ਼ ਦੇ ਨਾਲ, ਆਪਣੇ ਕੈਬਨਿਟ ਮਿਨਿਸਟਰਾਂ ਦੇ ਨਾਲ ਮੀਟਿੰਗ ਕਰਦੇ ਆਏ। ਉਸ ਤੋਂ ਬਾਅਦ ਸਾਰੇ ਜ਼ਿਲ੍ਹਿਆਂ ਦੇ ਡੀਸੀਆਂ ਦੇ ਨਾਲ ਮੀਟਿੰਗ ਕੀਤੀ, ਅਹਿਮ ਹਦਾਇਤਾਂ ਦਿੱਤੀਆਂ, ਸਖਤ ਹਦਾਇਤਾਂ ਦਿੱਤੀਆਂ। ਕੱਲ੍ਹ ਐਸਐਸਪੀ ਸਾਰੇ ਬੁਲਾ ਲਏ, ਉਹਨਾਂ ਨੂੰ ਵੀ ਸਖਤ ਹਦਾਇਤਾਂ ਦਿੱਤੀਆਂ ਨੇ ਤੇ ਨਾਲ ਹੀ ਨਾਲ 10,000 ਦੇ ਕਰੀਬ ਮੁਲਾਜ਼ਮਾਂ ਦੀ ਜਿਹੜੀ ਰੱਦੋ ਬਦਲ ਹੈ, ਉਹਨਾਂ ਦੀਆਂ ਬਦਲੀਆਂ ਕਰ ਦਿੱਤੀਆਂ ਨੇ, ਫੇਰ ਬਦਲ ਕੀਤਾ ਗਾ ਉਹਨਾਂ ਦੀ ਡਿਊਟੀਆਂ ਦੇ ਵਿੱਚ। ਉਹਨਾਂ ਨੂੰ ਲੈ ਕੇ, ਇਹਨਾਂ ਦੇ ਟਰਾਂਸਫਰ ਨੂੰ ਲੈ ਕੇ ਕਾਂਗਰਸ ਨੂੰ ਇਹ ਫੈਸਲਾ ਪਸੰਦ ਨਹੀਂ ਆਇਆ। ਕਾਂਗਰਸ ਦੇ ਪ੍ਰਧਾਨ ਰਾਜਾ ਵੜਿੰਗ ਨੂੰ ਇਹ ਫੈਸਲੇ ਦੇ ਉੱਪਰ ਇਤਰਾਜ਼ ਹੈ ਤੇ ਉਹ ਫੈਸਲਾ ਵਾਪਸ ਲੈਣ ਦੀ ਗੱਲ ਕਰ ਰਹੇ ਨੇ। ਕੀ ਕਾਰਨ ਨੇ, ਕਾਂਗਰਸ ਨੂੰ ਆਖਰ ਇਹ ਫੈਸਲਾ ਪਸੰਦ ਕਿਉਂ ਨਹੀਂ ਆਇਆ? ਕਿ ਹੁਣ ਜਦੋਂ ਰਾਜਾ ਵੜਿੰਗ ਦੇ ਵੱਲੋਂ ਇਤਰਾਜ਼ ਜਤਾਇਆ ਗਿਆ ਹੈ, ਮੁੱਖ ਮੰਤਰੀ ਸਾਹਿਬ ਆਪਣੇ ਫੈਸਲੇ ਬਾਰੇ ਕੁਝ ਸੋਚਣਗੇ? ਕਿਵੇਂ ਦੇਖ ਰਹੇ ਹੋ?
ਦੇਖੋ, ਕੱਲ ਮੁੱਖ ਮੰਤਰੀ ਸਾਹਿਬ ਨੇ ਪੁਲਿਸ ਦੇ ਵਿੱਚ ਵੱਡੀ ਰਦੋ ਬਦਲ ਦੀ ਜਿਹੜੀ ਗੱਲ ਕੀਤੀ, 10,000 ਦੇ ਕਰੀਬ ਜਿਹੜਾ ਮੁਲਾਜ਼ਮ ਜਿਹੜੇ ਨੇ, ਜਿਨ੍ਹਾਂ ਦੇ ਵਿੱਚ ਹੌਲਦਾਰ, ਮੁੰਸ਼ੀ, ਸਿਪਾਹੀ ਜਿਹੜੇ ਨੇ, ਉਹ ਬਦਲ ਦਿੱਤੇ ਗਏ। ਔਰ ਮੁੱਖ ਮੰਤਰੀ ਸਾਹਿਬ ਨੇ ਇਹ ਗੱਲ ਕਹੀ ਕਿ ਇਸ ਦਾ ਸਾਫ਼ ਮੰਤਵ ਇਹ ਆ ਕਿ ਜਿਹੜਾ ਨਸ਼ੇ ਦਾ ਨੈਕਸਸ ਆ ਉਸ ਨੂੰ ਤੋੜਨਾ ਹੈ। ਨਸ਼ਾ ਕਿਸੇ ਵੀ ਸੂਰਤ ਵਿੱਚ ਪੰਜਾਬ ਦੇ ਵਿੱਚ ਪ੍ਰਫੁੱਲਤ ਜਿਹੜਾ ਨਹੀਂ ਹੋਣ ਦੇਣਾ, ਉਸ ਦੀ ਹੱਡੀ ਜਿਹੜੀ ਹੈ ਉਹ ਤੋੜ ਕੇ ਰੱਖ ਦੇਣੀ ਹੈ। ਔਰ ਇਹਦੇ ਵਾਸਤੇ ਜ਼ਰੂਰੀ ਹੈ ਕਿ ਜਿਹੜੇ ਬੀਤੇ ਲੰਮੇ ਸਮੇਂ ਤੋਂ ਜਿਹੜੇ ਅਫਸਰ ਜਾਂ ਮੁਲਾਜ਼ਮ ਜਿਹੜੇ ਇੱਕ ਥਾਂ ਤੇ ਹੀ ਟਿਕੇ ਆ, ਉਹਨਾਂ ਨੂੰ ਉੱਥੋਂ ਬਦਲਿਆ ਜਾਵੇ। ਤਾਂ ਇਹ ਇੱਕ ਮੁੱਖ ਮੰਤਰੀ ਸਾਹਿਬ ਦੇ ਆਪਣੇ ਅਧਿਕਾਰ ਖੇਤਰ ਦੀ ਗੱਲ ਹੈ। ਉਹਨਾਂ ਨੇ ਇਹ ਆਰਡਰ ਕੀਤਾ, ਡੀਜੀਪੀ ਸਾਹਿਬ ਨੇ ਆਰਡਰ ਮੰਨ ਲਿਆ, ਬਦਲੀਆਂ ਹੋਣੀਆਂ ਸ਼ੁਰੂ ਹੋ ਗਈਆਂ।
ਪਰ ਕਾਂਗਰਸ ਪਾਰਟੀ ਨੂੰ ਇਸ ਦੀ ਗੱਲ ਜਿਹੜੀ ਇਹ ਚੀਜ਼ ਪਸੰਦ ਜਿਹੜੀ ਨਹੀਂ ਆਈ। ਪਸੰਦ ਇਸ ਕਰਕੇ ਨਹੀਂ ਆਈ ਕਿਉਂਕਿ ਜਿਹੜੀ ਵਿਰੋਧ ਪੰਜਾਬ ਦੇ ਵਿੱਚ ਇਸ ਵੇਲੇ ਕਾਂਗਰਸ ਪਾਰਟੀ ਨਾਮ ਦੀ ਵਿਰੋਧੀ ਧਿਰ ਹੈਗੀ ਹੈ। ਬੜੇ ਅਜਿਹੇ ਮੁੱਦੇ ਨੇ ਜਿੱਥੇ Aam Aadmi Party ਦੀ ਸਰਕਾਰ ਨੂੰ ਘੇਰਿਆ ਜਾ ਸਕਦਾ, ਜਿੱਥੇ ਸਵਾਲ ਜਵਾਬ ਹੋ ਸਕਦੇ ਆ, ਪਰ ਸ਼ਾਇਦ ਜਿਹੜੇ ਪੰਜਾਬ ਦੀ ਕਾਂਗਰਸ ਇਕਾਈ ਆ ਤੇ ਦੂਜੇ ਪਾਸੇ ਰਾਜਾ ਵੜਿੰਗ ਨੇ ਇੰਨਾ ਦਮ ਹੀ ਨਹੀਂ ਹੈਗਾ ਕਿ ਜਿੰਨਾ ਮੁੱਦਿਆਂ ਤੇ ਘੇਰਦਾ ਉਸ ਮੁੱਦੇ ਤੇ ਜਿਹੜਾ ਆ Bhagwant Maan ਉਹਨਾਂ ਨੂੰ ਘੇਰਿਆ ਜਾਵੇ। ਇਹੋ ਜਿਹੇ ਬੇਫਜ਼ੂਲ ਮੁੱਦੇ ਜਿਹੜੇ ਉਹਨਾਂ ਨੇ ਉਛਾਲੇ, ਉਹਦੇ ਸੰਦਰਭ ਦੇ ਵਿੱਚ ਰਾਜਾ ਵੜਿੰਗ ਦਾ ਇਹ ਬਿਆਨ ਆਇਆ ਕਿ ਇਹ ਕਿਸੇ ਵੀ ਸੂਰਤ ਵਿੱਚ ਟੋਲਰੇਟ ਨਹੀਂ ਕੀਤਾ ਜਾ ਸਕਦਾ। ਕਿ ਉਹਨਾਂ ਨੇ ਇਹ ਵੀ ਗੱਲ ਕਹੀ ਕਿ ਇਸ ਤਰੀਕੇ ਨਾਲ ਮੁਲਾਜ਼ਮ ਜਿਹੜੇ ਬਦਲਣ ਦੇ ਨਾਲ ਕਿ ਨਸ਼ਾ ਪੰਜਾਬ 'ਚ ਜਿਹੜੀ ਵਿਕਰੀ ਆ ਉਹ ਹਟ ਜਾਏਗੀ। ਉਹਨਾਂ ਨੇ ਇਹ ਗੱਲ ਕਹੀ ਕਿ ਸਿਰਫ ਤੇ ਸਿਰਫ Bhagwant Maan ਉਹਨਾਂ ਨੇ ਇਹ ਤਾਂ ਕਰਕੇ ਕੀਤਾ ਆ ਕਿ ਜਿਹੜੇ ਇਹ ਪੁਲਿਸ ਮੁਲਾਜ਼ਮ ਸੀ ਇਹ Aam Aadmi Party ਦੇ ਹੱਕ ਦੇ ਵਿੱਚ ਨਹੀਂ ਭੁਗਤੇ, ਬਲਕਿ ਇਹਨਾਂ ਨੇ ਕਾਂਗਰਸ ਨੂੰ ਵੋਟਾਂ ਪਾਈਆਂ ਨੇ, ਜਿਹੜੀ ਗੱਲ ਉਹਨਾਂ ਨੂੰ ਪਸੰਦ ਨਹੀਂ ਆਈ। ਤੇ ਨਾ ਹੀ ਦੂਸਰੇ ਬੰਨੇ ਉਹਨਾਂ ਨੇ ਇਹ ਵੀ ਗੱਲ ਕਹੀ ਰਾਜਾ ਵੜਿੰਗ ਉਹਨਾਂ ਨੇ ਕਿ ਹਾਂ ਭਈ ਇਹ ਜਿਹੜੇ ਪੁਲਿਸ ਮੁਲਾਜ਼ਮ ਨੇ ਜਿਹੜੇ ਥੱਲੜੇ ਪੱਧਰ ਦੇ ਨੇ, ਜੀਓ ਰੈਂਕ ਤੋਂ ਬਾਅਦ ਦੇ, ਇਹ Aam Aadmi Party ਦੀ ਇੱਛਾ ਅਨੁਸਾਰ ਕੰਮ ਨਹੀਂ ਕਰ ਸਕੇ, ਤਾਂ ਇੱਕ ਸਜ਼ਾ ਦੇ ਵਜੋਂ ਉਹਨਾਂ ਦੀਆਂ ਜਿਹੜੀਆਂ ਬਦਲੀਆਂ ਜਿਹੜੀਆਂ ਉਹ ਕਰ ਦਿੱਤੀਆਂ ਗਈਆਂ। ਦੂਜੇ ਪਾਸੇ ਫਿਰ ਜਿਹੜੇ ਕੰਗ ਸਾਹਿਬ ਨੇ ਉਹਨਾਂ ਨੇ ਵੀ ਬਿਆਨ ਜਿਹੜਾ ਦੇ ਦਿੱਤਾ, ਉਹਨਾਂ ਨੇ ਬੜਾ ਤਿੱਖਾ ਬਿਆਨ ਜਿਹੜਾ ਪ੍ਰਤੀਕਰਮ ਦਿੱਤਾ। ਉਹ ਕਹਿੰਦੇ ਕਿ ਸ਼ਾਇਦ ਨਸ਼ੇ ਦੇ ਨੈਕਸਸ ਤੋੜਨ ਦੇ ਵਿੱਚ ਜਿਹੜੇ ਰਾਜਾ ਵੜਿੰਗ ਇਹਨਾਂ ਦੀ ਕੋਈ ਦਿਲਚਸਪੀ ਨਹੀਂ ਗੀ, ਇਹ ਚਾਹੁੰਦੇ ਹੀ ਨਹੀਂ ਕਿਤੇ ਇਸ ਤਰ੍ਹਾਂ ਨਾ ਹੋਵੇ ਕਿ ਨਸ਼ੇ ਦੇ ਨਾਲ ਜਿਹੜੇ ਕਾਰੋਬਾਰ ਕਰਨ ਵਾਲੇ ਆ ਇਹਨਾਂ ਦਾ ਕੋਈ ਸੰਬੰਧ ਹੋਵੇ। ਇਹੋ ਜਿਹਾ ਵੀ ਉਹਨਾਂ ਤਿੱਖਾ ਵਾਰ ਜਿਹੜਾ ਉਹ ਕਰ ਦਿੱਤਾ। ਉਹ ਵੀ ਹੁਣ ਐਮਪੀ ਨੇ, ਇਹ ਵੀ ਐਮਪੀ ਹੈ। ਹੁਣ ਮਾਨ ਸਾਹਿਬ ਗੱਲ ਇਹ ਆ ਕਿ ਰਾਜਾ ਵੜਿੰਗ ਦਾ ਇਹ ਜਿਹੜਾ ਬਿਆਨ ਆ, ਇਹ ਬਿਆਨ ਦੀ ਕੋਈ ਸਮਝ ਆਈ ਨਹੀਂ, ਕੋਈ ਤੁਕ ਬਣਦੀ ਨਹੀਂ। ਤੁਕ ਬਣਦੀ ਨਹੀਂ ਕਿਉਂਕਿ ਜੇਕਰ ਤੁਸੀਂ ਵਾਕਿਆ ਹੀ ਮੁੱਖ ਮੰਤਰੀ ਨੂੰ ਘੇਰਨਾ ਤਾਂ ਕੱਲ੍ਹ ਦਾ ਜਿਸ ਤਰੀਕੇ ਨਾਲ ਸੁਖਪਾਲ ਸਿੰਘ ਖਹਿਰੇ ਉਹਨਾਂ ਨੇ ਇੱਕ ਮੁੱਦਾ ਉਛਾਲਿਆ ਔਰ ਉਸ ਮੁੱਦੇ ਦੇ ਉੱਤੇ ਸਿੱਧਾ Bhagwant Maan ਨੂੰ ਅਗਲੇ ਨੇ ਤੱਥਾਂ ਦੇ ਸਹਿਤ ਘੇਰ ਕੇ ਟਾਰਗੇਟ ਕੀਤਾ, ਉਸ ਮੁੱਦੇ ਉੱਤੇ ਤੁਸੀਂ ਬੋਲੋ, ਉਸ ਮੁੱਦੇ ਨੂੰ ਤੁਸੀਂ ਉਛਾਲੋ ਕਿ ਹਾਂ ਭਈ ਇੱਕ ਪਾਸੇ ਤਾਂ Aam Aadmi Party ਦੀ ਸਰਕਾਰ ਕਹਿੰਦੀ ਹੈ ਕਿ ਅਸੀਂ ਇਮਾਨਦਾਰ ਵਿਅਕਤੀ ਹਾਂ, ਸਾਥੋਂ ਇਲਾਵਾ ਕੋਈ ਬੰਦਾ ਇਮਾਨਦਾਰ ਹੀ ਨਹੀਂ ਹੈਗਾ, ਤੇ ਇਹ ਕੀ ਨਿਕਲਦਾ ਪਿਆ। ਪਰ ਸ਼ਾਇਦ ਇਹ ਗੱਲ ਜਿਹੜੀ ਆ ਰਾਜਾ ਵੜਿੰਗ ਨੂੰ ਚੇਤੇ ਨਹੀਂ ਆਈ ਕਿ ਹਾਂ ਵੀ ਸੁਖਪਾਲ ਸਿੰਘ ਖਹਿਰਾ ਵੀ ਉਹਨਾਂ ਦੀ ਪਾਰਟੀ ਦਾ ਇੱਕ ਵਿਧਾਇਕ, ਸਨਮਾਨਿਤ ਵਿਧਾਇਕ ਆ, ਉਹਨੇ ਵੀ ਸੰਗਰੂਰ ਤੋਂ ਚੋਣ ਲੜੀ ਆ, ਬੇਸ਼ੱਕ ਉਹ ਹਾਰ ਗਏ ਨੇ, ਪਰ ਫਿਰ ਵੀ ਉਹ ਵਨ ਮੈਨ ਆਰਮੀ ਦੀ ਤੌਰ ਤੇ ਚੱਲਦੇ ਰਹਿੰਦੇ, ਉਹਨਾਂ ਸਰਕਾਰ ਨੂੰ ਘੇਰਿਆ। ਰਾਜਾ ਵੜਿੰਗ, ਦੂਜੇ ਪਾਸੇ ਪ੍ਰਤਾਪ ਸਿੰਘ ਬਾਜਵਾ, ਸਵੇਰ ਦੇ ਪ੍ਰੋਗਰਾਮ 'ਚ ਵੀ ਅਸੀਂ ਗੱਲ ਕੀਤੀ, ਕਿਸੇ ਵੀ ਬੰਦੇ ਦਾ ਇਹਦੇ ਸੰਬੰਧੀ ਕੋਈ ਬਿਆਨ ਹੀ ਨਹੀਂ ਆਇਆ। ਭਾਵ ਜਾਂ ਤਾਂ ਫਿਰ ਲੱਤਾਂ ਇਹਨਾਂ ਦੀਆਂ ਭਾਰ ਨਹੀਂ ਝੱਲਦੀਆਂ, ਕਿਉਂਕਿ ਜੇਕਰ ਰਾਜਾ ਵੜਿੰਗ ਇਹੋ ਜਿਹਾ ਕੋਈ ਬਿਆਨ ਦਿੰਦਾ ਤੇ ਨਾਲ ਹੀ ਉਹ ਹੌਲੀ ਜਿਹੀ ਕਹਿ ਦਿੰਦੇ ਕਿ ਰਾਜਸਥਾਨ ਵਾਲੀ ਫਾਈਲ ਜਿਹੜੀ ਉਹ ਖੋਲ੍ਹ ਲੈਣੀ।
ਉਸੇ ਵੇਲੇ ਰਾਜਾ ਵੜਿੰਗ ਚੁੱਪ ਕਰ ਜਾਂਦੇ ਆ। ਤਾਂ ਇਹ ਜਿਹੜਾ ਬਿਆਨ ਆ ਸਿਰਫ ਤੇ ਸਿਰਫ ਸਿਆਸੀ ਬਿਆਨ ਆ ਰਾਜਾ ਵੜਿੰਗ ਦਾ, ਫੋਕੀ ਸ਼ੋਹਰਤ ਖੱਟਣ ਨੂੰ, ਫੋਕਰੀ ਟੌਰ ਬਣਾਉਣ ਨੂੰ, ਜਿਸ ਤਰ੍ਹਾਂ ਉਹ ਕਿੰਨ ਕਿੰਨ ਕੇ ਗੱਲ ਕਰਦਾ।
ਫਿਰ ਸਰ ਆਪਾਂ ਫਿਰ ਉਹੀ ਕਹਿੰਦੇ ਨੇ ਜਿਵੇਂ ਵਿਰੋਧੀ ਅਕਸਰ ਕਹਿ ਦਿੰਦੇ ਨੇ, ਖਾਸ ਤੌਰ ਤੇ ਭਾਰਤੀ ਜਨਤਾ ਪਾਰਟੀ ਤੇ ਸ਼੍ਰੋਮਣੀ ਅਕਾਲੀ ਦਲ, ਵੀ ਫਰੈਂਡਲੀ ਮੈਚ ਚੱਲ ਰਿਹਾ ਕਾਂਗਰਸ ਤੇ Aam Aadmi Party ਦੇ ਵਿੱਚ। ਸਰ ਫਿਰ ਖਾਨਾ ਪੂਰਤੀ ਦੇ ਲਈ ਇੱਕ ਸਿਆਸੀ ਬਿਆਨ ਦੇ ਕੇ ਵਾਹ ਵਾਹ ਖੱਟਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਵੀ ਦੇਖੋ ਜੀ, ਜਿਹੜੇ ਆਪੋਜੀਸ਼ਨ ਦੇ ਵਿੱਚ ਬੈਠੇ ਨੇ ਪ੍ਰਧਾਨ ਸਾਹਿਬ, ਉਹ ਟਾਰਗੇਟ ਕਰ ਰਹੇ ਨੇ ਸਰਕਾਰ ਨੂੰ, ਉਹਨਾਂ ਦੇ ਕੰਮਾਂ ਨੂੰ ਟਾਰਗੇਟ ਕਰ ਰਹੇ ਨੇ। ਕੀ ਸਿਰਫ ਔਰ ਸਿਰਫ ਇਹੀ ਗੱਲ ਤੁਸੀਂ ਕਹਿਣਾ ਚਾਹੁੰਦੇ ਹੋ ਵੀ ਸਿਆਸੀ ਬਿਆਨ ਹੈ?
ਮੈਂ ਤਾਂ ਇਸ ਤੋਂ ਵੀ ਥੱਲੇ ਜਾ ਕੇ ਗੱਲ ਕਰਾਂਗਾ ਰਾਜਾ ਵੜਿੰਗ ਦੀ ਇਸ ਕਾਰਵਾਈ ਦੀ। ਰਾਜਾ ਵੜਿੰਗ ਦੀ ਮਤਲਬ ਪੂਰਨ ਤੌਰ ਤੇ ਫੋਕੀ ਸ਼ੋਹਰਤ ਖੱਟਣ ਵਾਲਾ ਇਹ ਬਿਆਨ ਹੈਗਾ ਕਿ ਇੱਕ ਪਾਸੇ ਤੇ ਜ਼ਿਲ੍ਹਾ ਪ੍ਰਧਾਨਾਂ ਦੀ ਉਹ ਮੀਟਿੰਗ ਕਰ ਰਿਹਾ, ਅੱਜ ਜਿਸ ਤਰ੍ਹਾਂ ਮੀਟਿੰਗ ਕੀਤੀ ਹੈ ਉਹਦੇ ਵਿੱਚ ਉਹ ਆਪਣੇ ਆਪ ਨੂੰ ਮਜ਼ਬੂਤ ਦਰਸਾਉਣ ਵਾਸਤੇ ਜਿਸ ਤਰੀਕੇ ਦੀ ਖਾਨਾ ਜੰਗੀ ਪਈ ਆ, ਉਸ ਖਾਨਾ ਜੰਗੀ ਨੂੰ ਡੱਕਣ ਵਾਸਤੇ ਘੇਰਾਬੰਦੀ ਉਹ ਕਰਦਾ ਪਿਆ। ਉਸ ਸਮੇਂ ਤੇ ਉਹਨੇ ਇਹ ਜਿਹੜਾ ਬਿਆਨ ਦੇ ਦਿੱਤਾ ਕਿ ਜਿਸ ਬਿਆਨ ਦੀ ਕੋਈ ਤੁਕ ਹੀ ਨਹੀਂ ਬਣਦੀ। ਹੁਣ ਗੱਲ ਸੋਚਣ ਵਾਲੀ ਗੱਲ ਹੈਗੀ ਆ, ਪ੍ਰਸ਼ਾਸਨ ਜਿਹੜਾ ਆ ਉਹ ਪੁਲਿਸ ਨੇ ਚਲਾਉਣਾ, ਪੁਲਿਸ ਸਰਕਾਰ ਸਰਕਾਰ ਨੇ ਚਲਾਉਣਾ। ਸਰਕਾਰ ਇਸ ਵੇਲੇ ਕਿਹਦੀ? Aam Aadmi Party ਦੀ ਸਰਕਾਰ ਹੈਗੀ ਆ। ਤੇ ਠੀਕ ਆ, ਉਹਨਾਂ ਨੂੰ ਇੱਕ ਵਾਰੀ ਕਰ ਤੇ ਲੈਣ ਦਿਓ, ਇੱਕ ਵਾਰੀ ਪੁਲਿਸ ਅਫਸਰਾਂ ਦੀਆਂ ਬਦਲੀਆਂ ਕਰ ਲੈਣ ਦਿਓ, ਵੇਖ ਲਓ ਕਿ ਇਹਦੇ ਚ ਕੁਝ ਨਿਕਲਦਾ ਕਿ ਨਹੀਂ ਨਿਕਲਦਾ, ਫਿਰ ਬਾਅਦ ਚ ਘੇਰ ਲਿਓ। ਪਰ ਨਹੀਂ, ਜਿਤਨਾ ਹੀ ਹਰ ਗੱਲ ਤੇ ਬਿਆਨ ਦੇਣਾ ਹੀ ਦੇਣਾ, ਇਹ ਜਿਹੜੀ ਪ੍ਰਵਿਰਤੀ ਆ ਮੈਨੂੰ ਰਾਜਾ ਵੜਿੰਗ ਦੀ ਜਿਹੜੀ ਸਮਝ ਨਹੀਂ ਆਈ। ਹਾਂ, ਮੈਂ ਫਿਰ ਉੱਥੇ ਲੱਗਾ ਗੱਲ ਆਉਣ ਕਿ ਜੇ ਤੁਸੀਂ ਵਾਕਿਆ ਹੀ ਉਸ ਨੂੰ ਘੇਰਨਾ ਆ ਤਾਂ ਫਿਰ ਉਹ ਮੁੱਦਾ ਜਿਹੜਾ ਜਿੱਥੇ ਜ਼ਮੀਨ ਦਾ ਦੋਸ਼ ਲੱਗੇ ਨੇ ਕਿ ਬੇਨਾਮੀ ਜਾਇਦਾਦ ਦੇ ਮੁੱਦੇ ਸੁਖਪਾਲ ਸਿੰਘ ਖਹਿਰਾ ਹੋਣਾ ਨੇ ਲਾਇਆ, ਉਸ ਮੁੱਦੇ ਤੇ ਤੁਸੀਂ ਬੋਲ ਲਓ, ਪਰ ਉਸ ਮੁੱਦੇ ਤੇ ਮੇਰੇ ਖਿਆਲ ਜ਼ਬਾਨ ਵੀ ਰਾਜਾ ਵੜਿੰਗ ਦੀ ਕਦੀ ਨਹੀਂ ਖੁੱਲਦੀ। ਸੋ ਇਹ ਚੀਜ਼ਾਂ ਨੇ ਰਾਜਾ ਵੜਿੰਗ ਦਾ ਇਹ ਜਿਹੜਾ ਬਿਆਨ ਮੈਂ ਸਿਆਸੀ ਬਿਆਨ ਆ ਕਿ ਜਿਵੇਂ ਸਰਕਾਰ ਦੀ ਅਸੀਂ ਨੁਕਤਾਚੀਨੀ ਕਰਨੀ ਕਰਨੀ ਆ, ਸਰਕਾਰ ਚੰਗਾ, ਬਾਕੀ ਨੁਕਤਾਚੀਨੀ ਹੋਣੀ ਚਾਹੀਦੀ ਆ, ਵਿਰੋਧੀ ਧਿਰ ਦਾ ਕੰਮ ਆ, ਪਰ ਅਜਿਹੇ ਮੁੱਦੇ ਜਿਹੜੇ ਮੁੱਦਿਆਂ ਦੇ ਸੰਬੰਧ ਵਿੱਚ Aam Aadmi Party ਦੀ ਸਰਕਾਰ ਦੇ ਲੋਕਾਂ ਨਾਲ ਵਾਅਦਾ ਕੀਤਾ, ਸੱਤਾ ਸੰਭਾਲੀ, ਉਹਨਾਂ ਮੁੱਦਿਆਂ ਦੇ ਉੱਤੇ ਤੁਸੀਂ ਸਰਕਾਰ ਨੂੰ ਘੇਰੋ। ਇਹੋ ਜਿਹੇ ਮੁੱਦਿਆਂ ਦੇ ਉੱਤੇ ਇਹ ਹੁਣ ਇਹ ਬਿਆਨ ਦੇ ਦਿੱਤਾ, ਤੁਹਾਡਾ ਕੀ ਖਿਆਲ ਆ ਕਿ ਸਵੇਰੇ ਮੁੱਖ ਮੰਤਰੀ ਸਾਹਿਬ ਰਾਜਾ ਵੜਿੰਗ ਦੀ ਗੱਲ ਮੰਨ ਲੈਣਗੇ? ਮਤਲਬ ਇਹ ਤਾਂ ਮੂਰਖਤਾ ਨਾਲ ਮਤਲਬ ਗੱਲ ਹੈਗੀ ਨਾ ਕਿ ਵਾਪਸ ਲਓ ਜੀ ਫੈਸਲਾ, ਉਹ ਕਿਉਂ ਵਾਪਸ ਲਊਗਾ?
ਸਰ ਰਾਜਾ ਵੜਿੰਗ ਜੀ, ਅਣਖੀ ਜੀ, ਟਾਈਮਿੰਗ ਦੇ ਉੱਪਰ ਵੀ ਥੋੜਾ ਸਵਾਲ ਚੁੱਕਦੇ ਨਜ਼ਰ ਆਉਣੇ।
ਅੱਜ ਤੱਕ ਉਹਨੇ ਕਿੰਨੀ ਕੁ ਸੁਣੀ?
ਕਹਿੰਦੇ ਲੋਕ ਸਭਾ ਦੇ ਨਤੀਜਿਆਂ ਤੋਂ ਬਾਅਦ ਹੀ ਇੰਨੀ ਵੱਡੀ ਫੇਰ ਬਦਲ, ਇੰਨੀ ਵੱਡੀ ਨਫਰੀ ਨੂੰ ਬਦਲਣਾ, ਉਹ ਵੀ ਡਿਵੀਜ਼ਨਲ ਦੇ ਆਧਾਰ ਦੇ ਉੱਪਰ ਡਿਵੀਜ਼ਨਾਂ ਡਿਵੀਜ਼ਨਾਂ ਬਦਲ ਦੇਣੀਆਂ। ਕਹਿੰਦੇ ਵੀ ਜਿਹੜੇ ਇਹ ਮੁਲਾਜ਼ਮ ਉਹ ਬਦਲੇ ਗਏ ਨੇਗੇ ਵੀ ਜਿਨ੍ਹਾਂ ਨੇ ਮਦਦ ਨਹੀਂ ਕੀਤੀ ਵੋਟਾਂ ਦੇ ਵਿੱਚ Aam Aadmi Party ਦੀ। ਕੀ ਲੱਗਦਾ ਕਿਉਂਕਿ ਜਿਹੜੇ ਮੁਲਾਜ਼ਮ ਨੇ ਉਹ ਛੋਟੇ ਪੱਧਰ ਦੇ ਬਦਲੇ ਗਏ ਨੇ, ਛੋਟੇ ਰੈਂਕਾਂ ਦੇ ਬਦਲੇ ਗਏ ਨੇ, ਕੀ ਲੱਗਦਾ ਰਾਜਾ ਵੜਿੰਗ ਦੇ ਅਨੁਸਾਰ ਵੀ ਉਹ ਕਿਸੇ ਤਰੀਕੇ ਦੇ ਨਾਲ Aam Aadmi Party ਦੀ ਕੋਈ ਮਦਦ ਕਰ ਸਕਦੇ ਸੀਗੇ? ਹਾਂ, ਕਿਸੇ ਵੱਡੇ ਅਫਸਰਾਂ ਦੀ ਗੱਲ ਕਰਦੇ ਤਾਂ ਸ਼ਾਇਦ ਇਹ ਗੱਲ ਕਿਤੇ ਨਾ ਕਿਤੇ ਥੋੜੀ ਮੋਟ ਆਪਾਂ ਸਮਝ ਵੀ ਲੈਂਦੇ ਵੀ ਭਾਈ ਕਿਸੇ ਅਫਸਰ ਨੇ ਮਦਦ ਕਰਤੀ ਹੋਊ। ਕਿ ਇੱਕ ASI, ਕੀ ਮੁਨਸ਼ੀ ਕੋਈ ਇਸ ਤਰੀਕੇ ਨਾਲ ਮਦਦ ਕਰ ਸਕਦਾ? ਜਿਹੜੀ ਮਦਦ ਦੀ ਗੱਲ ਉਹ ਕਹਿੰਦੇ ਨਜ਼ਰ ਆਏ ਨੇ ਵੀ ਭਾਈ ਮਦਦ ਨਹੀਂ ਕੀਤੀ Aam Aadmi Party ਦੇ ਇਹਨਾਂ ਮੁਲਾਜ਼ਮਾਂ ਨੇ, ਤਾਂ ਚੱਕ ਕੇ ਬਦਲੀਆਂ ਕਰਤੀਆਂ ਨੇ।
ਫਿਰ ਤਾਂ ਮਾਨ ਸਾਹਿਬ, ਜੇਕਰ ਰਾਜਾ ਵੜਿੰਗ ਦਾ ਇਹ ਤਰਕ ਹੈਗਾ ਕਿ ਪੁਲਿਸ ਅਧਿਕਾਰੀਆਂ ਦੀ ਜਾਂ ਕਰਮਚਾਰੀ ਨੇ ਇਸ ਕਰਕੇ ਬਦਲੀਆਂ ਕਰ ਦਿੱਤੀਆਂ ਗਈਆਂ ਕਿ ਇਹਨਾਂ ਨੇ Aam Aadmi Party ਦਾ ਇਹਨਾਂ ਚੋਣਾਂ 'ਚ ਸਾਥ ਨਹੀਂ ਦਿੱਤਾ, ਤਾਂ ਫਿਰ ਹੋ ਸਕਦਾ Bhagwant Maan ਅਗਲੇ ਦਿਨਾਂ 'ਚ ਵੱਡੇ ਪੱਧਰ ਤੇ ਸਾਰੇ ਮਹਿਕਮੇ ਦੇ ਕਰਮਚਾਰੀ ਬਦਲਦੇ, ਕਿਉਂਕਿ ਪੰਜਾਬ ਦੇ ਵਿੱਚ ਜ਼ਿਆਦਾਤਰ ਲੋਕ ਤਾਂ ਉਹੀ ਆ ਜਿਹੜੇ ਕਿਤੇ ਦਫ਼ਤਰ 'ਚ ਕਲਰਕ ਲੱਗੇ ਆ, ਕਿਤੇ ਲੱਗੇ ਨੇ। ਤੇ ਬਹੁਤ ਸਾਰੇ ਜਥੇਬੰਦੀਆਂ ਨੇ ਮਾਨ ਸਾਹਿਬ, ਬੜੀਆਂ ਜਥੇਬੰਦੀਆਂ ਅਜਿਹੀਆਂ ਨੇ ਜਿਹੜੇ ਸਰਕਾਰ ਦੇ ਕੰਮਕਾਜ ਤੋਂ ਸੰਤੁਸ਼ਟ ਨਹੀਂ ਹੈਗਾ, ਸਰਕਾਰ ਨੂੰ ਰੋਜ਼ ਘੇਰਦੇ ਨੇ, ਚਾਹੇ ਠੇਕਾ ਮੁਲਾਜ਼ਮ ਯੂਨੀਅਨ ਹੋਵੇ, ਚਾਹੇ ਪੈਨਸ਼ਨਰ ਹੋਣ, ਓਲਡ ਪੈਨਸ਼ਨ ਸਕੀਮ ਹੋਣ, ਮਹਿਲਾ ਵਾਲੇ ਹੋਣ। ਫਿਰ ਤਾਂ Bhagwant Maan ਇਹੋ ਹੀ ਕੰਮ ਕਰੂਗਾ ਕਿ ਹਾਂ ਭਈ ਉਹਨਾਂ ਨੇ ਵੋਟਾਂ ਨਹੀਂ ਪਾਈਆਂ, ਉਹਨਾਂ ਨੂੰ ਵੀ ਬਾਹਰ ਕੱਢ ਦਿਓ, ਉਹਨਾਂ ਨੂੰ ਪਾਈਆਂ, ਉਹਨਾਂ ਨੂੰ ਵੀ ਬਾਹਰ ਕੱਢ ਦਿਓ। ਜਿਸ ਤਰੀਕੇ ਨਾਲ ਇਹ ਵੀ ਗੱਲ ਪ੍ਰਚਲਿਤ ਸੀ ਕਿ Aam Aadmi Party ਚੋਣਾਂ 'ਚ ਹਾਰ ਗਈ ਆ, ਇਸ ਲਈ ਬਿਜਲੀ ਦੇ ਟੈਰਿਫ ਜਿਹੜੇ ਵਧਾ ਦਿੱਤੇ ਗਏ ਆ, ਲੋਕੀ ਤੇ ਗੱਲਾਂ ਇਹ ਵੀ ਕਰਦੇ ਆ। ਪਰ ਖੈਰ ਇਹ ਮੁੱਦੇ ਇਹੋ ਜਿਹੇ ਮੁੱਦੇ ਨੇ ਜਿਹੜੇ ਅਸੀਂ ਕਹਿੰਦੇ ਨੇ ਮੂਰਖਤਾਨਾ ਮੁੱਦੇ ਨੇ, ਜਿਸ ਤਰ੍ਹਾਂ ਇਹਨਾਂ ਦਾ ਕੋਈ ਅਰਥ ਜਿਹੜਾ ਬਣਦਾ ਨਹੀਂ ਕਿ ਹਾਂ ਭਈ ਇਸ ਕਰਕੇ ਪੁਲਿਸ ਮੁਲਾਜ਼ਮਾਂ ਦੀਆਂ ਬਦਲੀਆਂ ਜਿਹੜੀਆਂ ਕਰ ਦਿੱਤੀਆਂ ਗਈਆਂ, ਵੋਟਾਂ ਨਹੀਂ ਪਾਈਆਂ। ਪਤਾ ਨਹੀਂ ਆਪਣੇ ਰਾਜਾ ਵੜਿੰਗ ਦਾ ਕਿਹੜਾ ਇਸ ਤਰ੍ਹਾਂ ਦਾ ਸੂਤਰ ਕਿ ਜਿਹੜਾ ਉਹਨਾਂ ਨੇ ਆਣ ਕੇ ਉਹਨਾਂ ਨੂੰ ਦੱਸਿਆ। ਬਾਕੀ ਮੈਨੂੰ ਇਸ ਬਿਆਨ ਦੀ ਕੋਈ ਸਮਝ ਨਹੀਂ। ਮੈਂ ਤਾਂ ਫਿਰ ਉੱਥੇ ਗੱਲ ਕਰਦਾ ਕਿ ਜੇਕਰ ਤੁਸੀਂ ਮੁੱਖ ਮੰਤਰੀ ਨੂੰ ਘੇਰਨਾ ਤਾਂ ਉਹਨਾਂ ਬਿਆਨਾਂ ਤੇ ਘੇਰੋ ਜਿਹੜੇ ਕੱਲ ਚਰਚਾ ਦਾ ਵਿਸ਼ਾ ਸੁਖਪਾਲ ਸਿੰਘ ਖਹਿਰੇ ਉਹਨਾਂ ਨੇ ਬਣਾਏ ਆ, ਪਰ ਉੱਥੇ ਸ਼ਾਇਦ ਬੋਲੇ ਨਹੀਂ। ਇਹ ਮਹਿਜ ਰਾਜਾ ਵੜਿੰਗ ਦਾ ਇੱਕ ਸਿਆਸੀ ਬਿਆਨ ਹੈਗਾ ਫੋਕੀ ਸ਼ੋਹਰਤ ਖੱਟਣ।
ਬਿਲਕੁਲ ਜੀ ਬਿਲਕੁਲ। ਨਸ਼ੇ ਦੀ ਗੱਲ ਕਰਦੇ ਨੇ, ਕਿਤੇ ਤਾਂ ਕਹਿੰਦੇ ਵੀ ਜਿਹੜੀ ਕਾਨੂੰਨ ਵਿਵਸਥਾ ਸਹੀ ਨਹੀਂ ਹੈਗੀ। ਜੇਕਰ ਮੁੱਖ ਮੰਤਰੀ ਸਾਹਿਬ ਕਾਨੂੰਨ ਵਿਵਸਥਾ ਨੂੰ ਸਹੀ ਕਰਨ ਦੇ ਵਿੱਚ ਕੋਈ ਫੈਸਲਾ ਲੈਂਦੇ ਨੇ ਤਾਂ ਰਾਜਾ ਵੜਿੰਗ ਜੀ ਇਹ ਇਸ ਤਰ੍ਹਾਂ ਦਾ ਬਿਆਨ ਦਿੰਦੇ ਨੇ ਭਾਈ ਵੀ ਜਿਹਦੇ ਬਿਆਨ ਦੇ ਉੱਪਰ ਵੀ ਹਾਸਾ ਆਉਣਾ ਸ਼ੁਰੂ ਹੋ ਜਾਂਦਾ ਵੀ ਇੱਕ ਕਿਸੇ ਦੇ ਅਧਿਕਾਰ ਖੇਤਰ ਦੇ ਵਿੱਚ ਜਾ ਕੇ ਉਹ ਬਦਲੀਆਂ ਕਰ ਸਕਦੇ ਨੇ ਮੁੱਖ ਮੰਤਰੀ ਸਾਹਿਬ, ਗ੍ਰਹਿ ਮੰਤਰੀ ਵੀ, ਗ੍ਰਹਿ ਵਿਭਾਗ ਵੀ ਉਹਨਾਂ ਕੋਲੇ ਹੈ, ਲੇਕਿਨ ਇਸ ਤਰ੍ਹਾਂ ਦੇ ਇਤਰਾਜ਼ ਜਤਾਉਣਾ, ਚਲੋ ਬਾਕੀ ਰਾਜਾ ਵੜਿੰਗ ਦਾ ਫਿਰ ਰਾਜਾ ਵੜਿੰਗ ਨੇ।
ਨਹੀਂ ਮਾਨ ਸਾਹਿਬ, ਇਹ ਚਾਹੀਦਾ ਇਹਦਾ ਸੀ ਕਿ 10 ਦਿਨ ਵੇਖ ਲੈਂਦੇ, 10 ਦਿਨ, 10 ਦਿਨਾਂ 'ਚ ਕਿਹੜਾ ਨਸ਼ਾ ਪੰਜਾਬ 'ਚੋਂ ਵਿਕਣਾ ਹਟ ਜਾਂਦਾ, ਫਿਰ ਸਰਕਾਰ ਨੂੰ ਘੇਰਿਆ ਜਾ ਸਕਦਾ ਸੀ, ਫਿਰ ਇਹ ਉਹਨਾਂ ਦੇ ਬਿਆਨ ਦੀ ਜਿਹੜੀ ਵੁੱਕਤ
ਰਿਜ਼ਲਟ ਦੇ ਉੱਪਰ ਵੀ ਇਹਦਾ ਰਿਜ਼ਲਟ ਕੀ ਹੈਗਾ ਜੀ,
ਇਹਦਾ ਰਿਜ਼ਲਟ ਕੀ ਹੈ, ਫਿਰ ਤਾਂ ਇਸ ਦਾ ਕੋਈ ਅਰਥ ਵੀ ਨਿਕਲਦਾ। ਬਸ ਉਹ ਬਿਆਨ ਦੇਣਾ ਰਾਜਾ ਵੜਿੰਗ ਨੇ, ਜਿਸ ਤਰ੍ਹਾਂ ਕਿੱਲ ਕਿੱਲ ਕੇ ਉਹ ਬੋਲਦੇ ਆ, ਬੋਲ ਲਿਆ, ਗੱਲ ਖਤਮ ਹੋਈ, ਖਬਰਾਂ ਦਾ ਚਰਚਾ ਦਾ ਵਿਸ਼ਾ ਬਣ ਗਿਆ। ਚਲੋ
ਜੀ ਬਿਲਕੁਲ, ਚਲੋ ਆਪਾਂ ਵੀ ਸਰ ਇਹਨੂੰ ਟੌਪਿਕ ਨੂੰ ਛੱਡ ਕੇ ਇੱਕ ਅਹਿਮ ਖਬਰ ਦੇ ਉੱਪਰ ਆਪਾਂ ਚਰਚਾ ਕਰੀਏ। ਖਬਰ ਜਿਹੜੀ ਡਿਬਰੂਗੜ੍ਹ ਦੇ ਵਿੱਚ ਬੰਦ ਅੰਮ੍ਰਿਤਪਾਲ ਸਿੰਘ ਦੇ ਨਾਲ ਜੁੜੀ ਹੋਈ ਆ। ਖਡੂਰ ਸਾਹਿਬ ਤੋਂ ਪੰਜਾਬ ਦੀ ਇਸ ਲੋਕ ਸਭਾ ਦੀ ਅੱਜ ਆਪਾਂ ਵੋਟਾਂ ਦੀ ਗੱਲ ਕਰੀਏ ਤਾਂ ਸਭ ਤੋਂ ਵੱਧ ਵੱਡੇ ਮਾਰਜਨ ਦੇ ਨਾਲ ਜਿੱਤ ਕੇ ਜਿਹੜੇ ਐਮਪੀ ਬਣੇ ਨੇ, ਉਹਨਾਂ ਦੀ NSA 1 ਸਾਲ ਦੇ ਲਈ ਹੋਰ ਵਧਾ ਦਿੱਤੀ ਗਈ ਹੈ। ਹੁਣ ਅਪ੍ਰੈਲ 25 ਤੱਕ ਜੇਲ੍ਹ ਦੇ ਵਿੱਚ ਬੰਦ ਰਹਿਣਗੇ। ਸੋ ਜਿੱਥੇ ਪਿਛਲੇ ਦਿਨੀ ਪ੍ਰੈਸ ਕਾਨਫਰੰਸ ਕਰਕੇ ਪਰਿਵਾਰ ਦੇ ਵੱਲੋਂ ਸਮਰਥਕਾਂ ਨੂੰ ਇਹ ਸੁਨੇਹਾ ਲਾਉਣ ਦੀ ਕੋਸ਼ਿਸ਼ ਕੀਤੀ ਗਈ ਸੀ, ਬੀਬੀ ਖਾਲੜਾ ਵੀ ਨਾਲ ਬੈਠੇ ਸੀ ਕਿ ਜੂਨ ਮਹੀਨੇ ਦੇ ਵਿੱਚ ਵਿੱਚ ਰਿਹਾਈ ਹੋ ਜਾਏਗੀ, ਉਹ ਜੇਲ੍ਹ ਤੋਂ ਬਾਹਰ ਆ ਕੇ ਸਹੁੰ ਚੁੱਕਣਗੇ, ਲੇਕਿਨ 1 ਸਾਲ ਦਾ ਸਮਾਂ ਵਧਾ ਦਿੱਤਾ ਗਿਆ ਹੈ। ਹੁਣ ਕਿਵੇਂ ਲੱਗ ਰਿਹਾ ਕਿ ਸਹੁੰ ਚੁੱਕ ਪਾਉਣਗੇ ਜਾਂ ਨਹੀਂ, ਸਰਕਾਰ ਰਿਲੈਕਸੇਸ਼ਨ ਦੇਵੇਗੀ ਸਹੁੰ ਚੁੱਕਣ ਦੇ ਲਈ? ਤੇ ਦੂਸਰਾ, ਹੁਣ ਪਰਿਵਾਰ ਨੂੰ ਜਿਹੜਾ ਵੱਡਾ ਝਟਕਾ ਲੱਗਿਆ ਉਸ ਤੋਂ ਉੱਭਰੇਗਾ ਪਰਿਵਾਰ ਕਿਵੇਂ? ਸੋ ਪਰਿਵਾਰ ਹੁਣ ਕਿਹੜਾ ਕਦਮ ਚੁੱਕੇਗਾ ਰਿਹਾਈ ਦੇ ਲਈ? ਕਿਵੇਂ ਦੇਖ ਰਹੇ ਹੋ ਇਸ ਪੂਰੇ ਮਾਮਲੇ ਨੂੰ?
ਮਾਨ ਸਾਹਿਬ, ਇਹ ਜਿਹੜਾ ਬਿਆਨ ਅੱਜ ਭਾਈ ਅੰਮ੍ਰਿਤਪਾਲ ਸਿੰਘ ਦੇ ਸੰਬੰਧ ਵਿੱਚ ਜਿਹੜੀ ਸਥਿਤੀ ਸਾਹਮਣੇ ਆਈ ਹੈ ਕਿ 1 ਸਾਲ ਵਾਸਤੇ ਜਿਹੜੀ ਐਨਐਸਏ ਵਧਾ ਦਿੱਤੀ ਗਈ ਹੈ, ਉਹ ਅੰਮ੍ਰਿਤਪਾਲ ਸਿੰਘ ਜਿਹੜੇ ਬੜੀ ਭਾਰੀ ਲੀਡ ਹਲਕਾ ਖਡੂਰ ਸਾਹਿਬ ਤੋਂ ਜਿੱਤੇ ਆ। ਹੁਣ ਇਹ ਜਿਹੜੀ ਐਨਐਸਏ ਕਹਿੰਦੇ ਉਦਣ ਵਧਾਈ ਕਿ ਜਿਸ ਦਿਨ ਰਿਜ਼ਲਟ ਤੇ ਆਉਣ ਤੋਂ ਇੱਕ ਦਿਨ ਪਹਿਲਾਂ, ਉਸ ਦਿਨ ਜਿਹੜੀ ਇਹ ਆਰਡਰ ਜਿਹੜੇ ਨੇ ਉਸ ਦਿਨ ਦੇ ਨੇ। ਹੁਣ ਮਾਨ ਸਾਹਿਬ, ਗੱਲ ਇਹ ਆ ਕਿ ਇਹ ਜਿਹੜੀ ਐਨਐਸਏ ਆ, ਇਹ ਪਹਿਲੀ ਵਾਰੀ ਨਹੀਂ ਵਧਾਈ ਗਈ, ਤੀਜੀ ਵਾਰ ਜਿਹੜੀ ਵਧਾਈ ਗਈ। ਪਹਿਲੀ ਵਾਰੀ ਤਾਂ ਐਨਐਸਏ ਲਾਤੀ, ਦੂਜੀ ਵਾਰੀ ਬਾਅਦ ਚ ਫਿਰ 3 ਮਹੀਨਿਆਂ ਵਾਸਤੇ ਵਧਾਈ ਗਈ ਤੇ ਹੁਣ ਤੀਸਰੀ ਵਾਰ ਇਕੱਠੀ ਜਿਹੜੀ ਆ ਸਾਲ ਵਾਸਤੇ ਜਿਹੜੀ ਆ ਉਹ ਵਧਾ ਦਿੱਤੀ ਗਈ ਆ, ਉਹ ਅੰਮ੍ਰਿਤਪਾਲ ਤੇ ਉਹਨਾਂ ਦੇ ਸਾਥੀਆਂ ਦੇ। ਹੁਣ ਸਥਿਤੀ ਜਿਹੜੀ ਬੜੀ ਹੋਰ ਤਰੀਕੇ ਦੀ ਬਣ ਚੁੱਕੀ ਹੈ। ਸਥਿਤੀ ਇਸ ਕਰਕੇ ਬਣ ਚੁੱਕੀ ਆ ਕਿ ਉਹ ਬੰਦਾ ਅੰਮ੍ਰਿਤਪਾਲ ਚੋਣਾਂ ਲੜਦਾ, ਚੋਣਾਂ ਲੜਨ ਤੋਂ ਬਾਅਦ ਪੂਰਨ ਤੌਰ ਤੇ ਲੋਕਾਂ ਦਾ ਜਿਹੜਾ ਸਮਰਥਨ ਉਸ ਨੂੰ ਮਿਲਦਾ, ਪੂਰਨ ਤੌਰ ਤੇ ਦਿਖਾਈ ਦਿੰਦਾ। ਸਾਰੀਆਂ ਪਾਰਟੀਆਂ ਵੇਖਦੀਆਂ ਨੇ ਕਿ ਇੱਥੋਂ ਜਿਹੜਾ ਅੰਮ੍ਰਿਤਪਾਲ ਸਿੰਘ ਚੋਣ ਜਿੱਤ ਸਕਦਾ ਔਰ ਚੋਣ ਜਿੱਤੇਗਾ, ਆਮ ਚਰਚਾਵਾਂ ਸਨ, ਤਾਂ ਵੋਟਾਂ ਵੀ ਪੈ ਜਾਂਦੀਆਂ। ਪਰ ਐਨ ਟਾਈਮਿੰਗ ਦੇਖੋ ਕਿ ਜਿਸ ਦਿਨ ਨਤੀਜੇ ਆਉਣੇ ਹੁੰਦੇ ਆ, ਉਸ ਤੋਂ ਇੱਕ ਦਿਨ ਪਹਿਲਾਂ ਐਨਐਸਏ ਦੇ ਆਰਡਰ ਜਿਹੜੇ ਵਧਾ ਦਿੱਤੇ ਜਾਂਦੇ ਆ। ਭਾਵ ਕੇਂਦਰ ਦੀ ਸਰਕਾਰ ਤੇ ਪੰਜਾਬ ਸਰਕਾਰ ਦੀ ਇਹ ਮਨਸ਼ਾ ਆ ਕਿ ਉਸ ਨੂੰ ਆਪਾਂ ਜੇਲ੍ਹ ਦੇ ਵਿੱਚੋਂ ਬਾਹਰ ਨਹੀਂ ਆਉਣ ਦੇਣਾ ਕਿਸੇ ਵੀ ਸੂਰਤ ਵਿੱਚ, ਕਿਉਂਕਿ ਇਹ ਜਿਹੜੀ ਐਨਐਸਏ ਲਾਉਣ ਦੀ ਪ੍ਰਕਿਰਿਆ ਆ, ਇਹ ਬੜੀ ਟੇਢੀ ਜਿਹੀ ਪ੍ਰਕਿਰਿਆ ਹੁੰਦੀ ਹੈ। ਕਿਸ ਤਰ੍ਹਾਂ? ਇਹ ਐਸਐਚਓ ਜਿਹੜਾ ਜਿੱਥੇ ਪਰਚਾ ਦਰਜ ਹੋਇਆ ਅਜਨਾਲਾ ਥਾਣੇ ਦਾ, ਐਸਐਚਓ ਜਿਹੜੀ ਸਿਫਾਰਸ਼ ਕਰੇਗਾ ਕਿ ਹਾਂ ਭਈ ਜਿਹੜੀ ਐਨਐਸਏ ਵਧਾਈ ਜਾਣੀ ਚਾਹੀਦੀ। ਐਨਐਸਏ ਜਿਹੜਾ ਐਸਐਚਓ ਦੀ ਜਿਹੜੀ ਰਿਪੋਰਟ ਆ, ਉਹ ਸੀਨੀਅਰ ਅਧਿਕਾਰੀਆਂ ਕੋਲ ਜਾਂਦੀ ਹੈ। ਸੀਨੀਅਰ ਅਧਿਕਾਰੀ ਜਿਹੜੇ ਨੇ ਉਹ ਰਿਪੋਰਟ ਨੂੰ ਜਿਹੜੇ ਡਿਪਟੀ ਕਮਿਸ਼ਨਰ ਨੂੰ ਦਿੰਦੇ ਆ। ਡਿਪਟੀ ਕਮਿਸ਼ਨਰ ਅੱਗੇ ਇਸ ਮੁੱਦੇ ਤੇ ਸਰਕਾਰ ਨਾਲ ਗੱਲ ਕਰਦਾ, ਅੱਗੇ ਪੰਜਾਬ ਸਰਕਾਰ ਨਾਲ। ਪੰਜਾਬ ਸਰਕਾਰ ਇਸ ਮੁੱਦੇ ਨੂੰ ਕੇਂਦਰ ਸਰਕਾਰ ਕੋਲ ਭੇਜਦੀ ਹੈ, ਕੇਂਦਰ ਸਰਕਾਰ ਇਹਦੇ ਉੱਤੇ ਓਕੇ ਕਰਦਾ ਤੇ ਫਿਰ ਇਹ ਜਿਹੜੀ ਰਿਪੋਰਟ ਆ ਦੁਬਾਰਾ ਐਡਵਾਈਜ਼ਰੀ ਕਮੇਟੀ ਕੋਲ ਆਉਂਦੀ ਹੈ। ਤੇ ਜਦੋਂ ਐਡਵਾਈਜ਼ਰੀ ਕਮੇਟੀ ਕੋਲ ਆਉਂਦੀ ਆ, ਉਹ ਫੈਸਲਾ ਕਰਦੀ ਆ ਕਿ ਇਹ ਜਿਹੜੀ ਐਨਐਸਏ ਕਿੰਨੇ ਸਮੇਂ ਵਾਸਤੇ ਵਧਾਉਣੀ ਹੈ। ਤਾਂ ਹੁਣ ਇਹ ਜਿਹੜੀ ਐਡਵਾਈਜ਼ਰੀ ਕਮੇਟੀ ਆ, ਉਹਦੇ ਵਿੱਚ 1 ਸਾਲ ਵਾਸਤੇ ਵਧਾ ਦਿੱਤਾ ਗਿਆ। ਭਾਵ ਇਹ ਜਿਹੜਾ ਕੋਈ ਵੀ ਹੋ ਰਿਹਾ, ਇਹ ਕੇਂਦਰ ਤੇ ਪੰਜਾਬ ਸਰਕਾਰ ਦੀ ਆਪਸੀ ਅਸੀਂ ਕਹਿ ਸਕਦੇ ਕਿ ਮਿਲੀ ਭੁਗਤ ਦਾ ਨਤੀਜਾ ਹੀ ਆ ਕਿ ਦੋਵੇਂ ਸਰਕਾਰਾਂ, ਕੇਂਦਰ ਦੀ ਸਰਕਾਰ ਵੀ ਤੇ ਦੂਜੇ ਪਾਸੇ ਪੰਜਾਬ ਸਰਕਾਰ ਵੀ, ਇਹ ਚਾਹੁੰਦੇ ਨੇ ਕਿ ਅੰਮ੍ਰਿਤਪਾਲ ਸਿੰਘ ਏਡੀ ਛੇਤੀ ਜੇਲ੍ਹ ਤੋਂ ਬਾਹਰ ਨਾ ਆਵੇ। ਇਹ ਤਾਂ ਇੱਕ ਪੱਖ ਆ ਕਿ ਹੋ ਗਈ। ਜੇਕਰ ਐਨਐਸਏ ਤੋੜਨੀ ਹੁੰਦੀ ਜਾਂ ਰਿਲੈਕਸੇਸ਼ਨ ਦੇਣੀ ਹੁੰਦੀ ਤਾਂ ਫਿਰ 1 ਸਾਲ ਵਾਸਤੇ ਨਹੀਂ ਸੀ ਵਧਾਈ ਜਾਣੀ ਚਾਹੀਦੀ, ਕਿਉਂਕਿ ਆਰਡਰ ਜਿਹੜੇ ਨੇ ਉਹ 3 ਜੂਨ ਦੇ। ਹੁਣ ਅਗਲੀ ਸਥਿਤੀ ਦਿਲਚਸਪ ਜਿਹੜੀ ਬਣਦੀ ਆ ਕਿ ਉਹ ਬੰਦਾ ਹੁਣ ਜੇਲ੍ਹ ਤੋਂ ਬਾਹਰ ਆਣ ਕੇ ਸਹੁੰ ਚੁੱਕ ਸਕੇਗਾ। ਆਮ ਤੌਰ ਤੇ ਇਹ ਗੱਲ ਕਹੀ ਜਾਂਦੀ ਹੈ ਕਿ ਹਾਂ ਭਈ ਜਿਹੜੇ ਐਨਐਸਏ ਸਿਮਰਨਜੀਤ ਸਿੰਘ ਮਾਨ ਵੀ ਉਹਨਾਂ ਦਿਨਾਂ 'ਚ ਲੱਗਦੀ ਸੀ, ਐਨਐਸਏ ਤਾਂ ਨਹੀਂ ਸੀ, ਕੁਝ ਹੋਰ ਸੀ ਉਹਨਾਂ ਦਿਨਾਂ 'ਚ ਲੱਗਦਾ ਕਿ ਉਹਨਾਂ ਨੇ ਵੀ ਤਾਂ ਆਣ ਕੇ ਸਹੁੰ ਚੁੱਕੀ। ਉਹ ਜਿਹੜੀਆਂ ਪ੍ਰਸਥਿਤੀਆਂ ਜਿਹੜੀਆਂ ਉਹ ਅਲੱਗ ਸਨ। ਪੂਰਨ ਤੌਰ ਤੇ ਅੰਮ੍ਰਿਤਪਾਲ ਸਿੰਘ ਦੀ ਸਹੁੰ ਚੁੱਕ ਨੰਬਰ 1, ਉਸ ਦੀ ਸਹੁੰ ਚੁੱਕਣ ਵਾਸਤੇ ਉਸ ਦੀ ਰਿਹਾਈ ਜਿਹੜੀ ਆ ਪੂਰਨ ਤੌਰ ਤੇ ਪੰਜਾਬ ਸਰਕਾਰ ਤੇ ਕੇਂਦਰ ਸਰਕਾਰ ਦੀ ਇੱਛਾ ਨੀਤੀ ਤੇ ਨਿਰਭਰ ਕਰਦੀ ਹੈ। ਕਿਵੇਂ? ਜੋ ਮੈਂ ਐਨਾਲਿਸਿਸ ਕੀਤਾ ਜਾਂ ਜੋ ਮੈਂ ਲੋਕਾਂ ਕੋ, ਸੌਰੀ, ਜਿਹੜੇ ਕਾਨੂੰਨ ਦੇ ਮਾਹਿਰ ਨੇ ਉਹਨਾਂ ਨੂੰ ਪੁੱਛਿਆ, ਉਹ ਕਹਿੰਦੇ ਨੇ ਕਿ ਜੇਕਰ ਅੰਮ੍ਰਿਤਪਾਲ ਬਾਹਰ ਆਉਂਦਾ, ਤੇ ਉਸੇ ਵੇਲੇ ਪੰਜਾਬ ਸਰਕਾਰ ਜੇਕਰ ਉਸ ਨੂੰ ਰਿਮਾਂਡ ਤੇ ਲੈ ਲੈਂਦੀ ਹੈ, ਕਿਉਂਕਿ ਅਜੇ ਤੱਕ ਉਸ ਨੂੰ ਰਿਮਾਂਡ ਤੇ ਨਹੀਂ ਲਿਆ ਗਿਆ, ਸਿੱਧਾ ਉਸ ਨੂੰ ਜਦੋਂ ਫੜਿਆ ਗਿਆ, ਫੜ ਕੇ ਉਸ ਨੂੰ ਡਿਬਰੂਗੜ੍ਹ ਭੇਜ ਦਿੱਤਾ। ਤੇ ਕਹਿੰਦੇ ਕਿ ਜੇਕਰ ਉਸ ਨੂੰ ਸਿੱਧਾ ਆਉਂਦਿਆਂ ਹੀ ਪੰਜਾਬ ਸਰਕਾਰ ਰਿਮਾਂਡ ਤੇ ਲੈ ਲੈਂਦੀ ਹੈ, ਤੇ ਰਿਮਾਂਡ ਤੇ ਲੈਣ ਤੋਂ ਬਾਅਦ ਉੱਥੇ ਕੇਸ ਚੱਲਦਾ, ਉਹ ਬੰਦਾ ਸਹੁੰ ਨਹੀਂ ਚੁੱਕ ਸਕਦਾ, ਤੇ ਦੂਜੇ ਪਾਸੇ ਕੁਝ ਵੀ ਉਹਦੇ ਸੰਬੰਧੀ ਜਿਹੜੀ ਅਦਾਲਤੀ ਪ੍ਰਕਿਰਿਆ, ਕਿਸੇ ਵੀ ਕਿਸਮ ਦੀ ਜਿਹੜੀ ਸਜ਼ਾ ਉਸ ਨੂੰ ਮਿਲ ਸਕਦੀ ਹੈ, ਤੇ ਉਸ ਦੀ ਜਿਹੜੀ ਇਹ ਸੀਟ ਆ ਇਹ ਵੀ ਰੱਦ ਜਿਹੜੀ ਹੋ ਸਕਦੀ, ਜਿਸ ਤਰੀਕੇ ਨਾਲ ਕਾਨੂੰਨ ਦੇ ਮਾਹਿਰ ਇਹ ਗੱਲਾਂ ਕਰਦੇ। ਹੁਣ ਇਹ ਜੋ ਕੁਝ ਹੋ ਰਿਹਾ, ਹੁਣ ਇਸ ਦੇ ਪਿੱਛੇ ਅਸਲ ਕਾਰਨ ਹੈ ਕੀ? ਹੁਣ ਅਸਲ ਕਾਰਨ ਤਾਂ ਕੇਂਦਰ ਸਰਕਾਰ ਜਾਂ ਪੰਜਾਬ ਸਰਕਾਰ ਜਿਸ ਤਰੀਕੇ ਨਾਲ ਬੀਤੇ ਦੌਰ 'ਚ ਇਸ ਮੁੱਦੇ ਤੇ ਇਕੱਠੀਆਂ ਚੱਲੀਆਂ, ਉਹਨਾਂ ਦੀ ਕੀ ਪਲੈਨਿੰਗ ਆ ਇਹ ਉਹ ਜਾਣਦੇ ਨੇ। ਪਰ ਇਹਦੇ ਨਾਲ ਅੰਮ੍ਰਿਤਪਾਲ ਦੇ ਹਮਾਇਤੀਆਂ ਨੂੰ, ਅੰਮ੍ਰਿਤਪਾਲ ਦੇ ਸਮਰਥਕਾਂ ਨੂੰ ਭਾਰੀ ਜਿਹੜਾ ਇੱਕ ਹੀ ਕਹਿੰਦੇ ਸੱਟ ਵੱਜੀ ਹੈ। ਔਰ ਵੱਡੀ ਗੱਲ ਇਹ ਹੈ ਕਿ ਇੰਨੀ ਭਾਰੀ ਲੀਡ ਨਾਲ ਜਿੱਤਣ ਉਪਰੰਤ ਆਪਣੇ ਆਪ ਨੂੰ ਬਤੌਰ ਪੰਥਕ ਲੀਡਰ, ਪੰਥਕ ਨੇਤਾ ਸਾਬਤ ਕਰਨ ਦੇ ਵਿੱਚ ਸਫਲ ਹੋਣ ਤੋਂ ਬਾਅਦ ਵੀ ਅੰਮ੍ਰਿਤਪਾਲ ਹੁਣ ਇਸ ਵੇਲੇ ਪੂਰਨ ਤੌਰ ਤੇ ਇਕੱਲੇ ਰਹਿ ਗਏ। ਇਕੱਲੇ ਕਿਉਂ ਰਹਿ ਗਏ? ਕਿਉਂਕਿ ਜਿਹੜੀ ਸ਼੍ਰੋਮਣੀ ਅਕਾਲੀ ਦਲ ਹੈਗੀ ਆ ਬਾਦਲ, ਕਿਸੇ ਸਮੇਂ ਡਿਬਰੂਗੜ੍ਹ ਦੇ ਜੇਲ੍ਹ ਦੇ ਵਿੱਚ ਐਸਜੀਪੀਸੀ ਦਾ ਵਫਦ ਜਾਂਦਾ, ਉਸ ਦੇ ਕੇਸ ਦੀ ਗੱਲ ਕਰਦਾ, ਉਹਨੂੰ ਛਡਾਉਣ ਦੀਆਂ ਗੱਲਾਂ ਕਰਦਾ। ਪਰ ਇਸ ਵੇਲੇ ਇਹ ਜਿਹੜੀਆਂ ਲੋਕ ਸਭਾ ਦੀਆਂ ਚੋਣਾਂ ਸਨ, ਭਾਈ ਅੰਮ੍ਰਿਤਪਾਲ ਦੇ ਖਿਲਾਫ ਸ਼੍ਰੋਮਣੀ ਅਕਾਲੀ ਦਲ ਨੇ ਕਠੋਰ ਫੈਸਲੇ ਲਏ ਤੇ ਉਹਨਾਂ ਦੇ ਸਾਹਮਣੇ ਵਿਰਸਾ ਸਿੰਘ ਵਲਟੋਹਾ ਨੂੰ ਖਿਲਾਰ ਦਿੱਤਾ। ਹੁਣ ਇਸ ਮੁੱਦੇ ਤੇ ਸ਼੍ਰੋਮਣੀ ਅਕਾਲੀ ਦਲ ਵੀ ਜਿਹੜਾ ਬੀਤੇ ਸਮੇਂ 'ਚ ਭਾਈ ਅੰਮ੍ਰਿਤਪਾਲ ਨਾਲ ਉਸ ਦੀ ਪਿੱਠ ਠੋਕਦਾ ਰਿਹਾ, ਹੁਣ ਅੰਮ੍ਰਿਤਪਾਲ ਦੇ ਨਾਲ ਨਹੀਂ ਹੈਗਾ। ਕਾਂਗਰਸ ਪਾਰਟੀ ਵੀ ਇਹਦੇ ਸੰਬੰਧੀ ਕੋਈ ਵੀ ਉਹਦਾ ਕੋਈ ਬਿਆਨ ਜਿਹੜਾ ਉਹ ਨਹੀਂ ਆਇਆ, ਕਿਉਂਕਿ ਭਾਜਪਾ ਨੇ ਤਾਂ ਦੇਣਾ ਹੀ ਨਹੀਂ। ਹਾਂ, ਰਵਨੀਤ ਸਿੰਘ ਬਿੱਟੂ ਨੇ ਇਹ ਗੱਲ ਕਹੀ ਸੀ ਮੈਂ ਉਹਦੇ ਘਰ ਜਾਵਾਂਗਾ, ਪਰ ਹੁਣ ਉਹਨੂੰ ਸਥਿਤੀ ਜ਼ਰੂਰ ਸਪਸ਼ਟ ਕਰ ਦੇਣੀ ਚਾਹੀਦੀ ਕਿ NSA ਵਧਾਈ ਕਿਉਂ। ਇੱਥੇ ਵੀ ਅਗਨੀ ਪ੍ਰੀਖਿਆ ਰਵਨੀਤ ਸਿੰਘ ਬਿੱਟੂ ਦੇ ਕਿ ਬਿਆਨ ਤੂੰ ਕੋਈ ਦੇ ਰਿਹਾ ਤੇ ਜਿਹੜੀ ਸਰਕਾਰ ਦਾ ਮੰਤਰੀ ਆ ਉਹ ਸਜ਼ਾ ਜਿਹੜੀ ਆ ਉਸ ਦੀ ਵਧਾ ਰਿਹਾ। ਇਹ 'ਚ ਪੰਜਾਬ ਸਰਕਾਰ ਔਰ ਕੇਂਦਰ ਸਰਕਾਰ ਦੋਵੇਂ ਜ਼ਿੰਮੇਵਾਰ। ਤਾਂ ਅਗਲੀ ਗੱਲ ਕਰਦੀ ਏ, ਇਸ ਮੁੱਦੇ ਨੂੰ ਲੈ ਕੇ ਹੁਣ ਪ੍ਰੇਮ ਸਿੰਘ ਚੰਦੂਮਾਜਰੇ ਦਾ ਵੀ ਬਿਆਨ ਆ ਗਿਆ। ਉਹਨੇ ਵੀ ਇੰਨੀ ਗੱਲ ਕਹਿ ਦਿੱਤੀ ਹੈ ਕਿ ਹਾਂ ਭਈ ਸਾਨੂੰ ਭਾਈ ਅੰਮ੍ਰਿਤਪਾਲ ਦੀ ਰਿਹਾਈ ਵਾਸਤੇ ਯਤਨ ਕਰਨੇ ਚਾਹੀਦੇ ਆ ਤੇ ਅਨੰਦਪੁਰ ਸਾਹਿਬ ਤੋਂ ਆਉਂਦਿਆਂ ਕੁਝ ਦਿਨਾਂ ਚ ਗੁਰਦੁਆਰਾ ਸ਼੍ਰੀ ਤਖਤ ਸ੍ਰੀ ਕੇਸਗੜ੍ਹ ਸਾਹਿਬ ਤੋਂ ਇੱਕ ਮੁਹਿੰਮ ਦਾ ਹੀ ਆਗਾਜ਼ ਕਰਾਂਗੇ। ਪ੍ਰੇਮ ਸਿੰਘ ਚੰਦੂਮਾਜਰਾ ਨੇ ਵੀ ਆਪਣੀ ਲੀਡਰਸ਼ਿਪ ਵਾਸਤੇ ਜਿਹੜੀ ਆ ਸਥਿਤੀਆਂ ਬੜੀਆਂ ਔਖੀਆਂ ਪੈਦਾ ਕਰਤੀਆਂ ਨੇ, ਕਿਉਂਕਿ ਸੁਖਬੀਰ ਸਿੰਘ ਬਾਦਲ ਹੋਣੀ ਕਦੇ ਵੀ ਇਸ ਮੁੱਦੇ ਨਾਲ ਸਹਿਮਤ ਬੀਤੇ ਦੌਰ 'ਚ ਨਹੀਂ ਹੋਏ। ਸੋ ਇਸ ਵੇਲੇ ਜੋ ਕੁਝ ਭਾਈ ਅੰਮ੍ਰਿਤਪਾਲ ਸਿੰਘ ਨਾਲ ਹੋ ਰਿਹਾ, ਜਿਹੜੇ ਹਲਕਾ ਖਡੂਰ ਸਾਹਿਬ ਤੋਂ ਲੋਕ ਸਭਾ ਤੇ ਜਿੱਤੇ ਹੋਏ ਉਮੀਦਵਾਰ ਦੇ ਅਜੇ ਉਹਨਾਂ ਸਹੁੰ ਨਹੀਂ ਚੁੱਕੀ, ਜਿੱਤੇ ਹੋਏ ਉਮੀਦਵਾਰ ਹੀ ਮੈਂ ਕਹਾਂਗਾ, ਐਮਪੀ ਨਹੀਂ ਮੈਂ ਕਹਾਂਗਾ, ਐਮਪੀ ਉਹ ਸਹੁੰ ਚੁੱਕਣ ਤੋਂ ਬਾਅਦ ਬਣਨਗੇ। ਤਾਂ ਅਜਿਹੀ ਸਥਿਤੀ ਦੇ ਵਿੱਚ ਕੇਂਦਰ ਸਰਕਾਰ ਤੇ ਪੰਜਾਬ ਸਰਕਾਰ ਦੋਵਾਂ ਦੀਆਂ ਜਿਹੜੀਆਂ ਨੀਤੀਆਂ ਨੇ ਜਾਂ ਦੋਵਾਂ ਦੀਆਂ ਅਸੀਂ ਕਹਿ ਸਕਦੇ ਕਿ ਸਾਜ਼ਿਸ਼ਾਂ ਉਹ ਸਾਹਮਣੇ ਆ ਗਈਆਂ। ਹੁਣ ਇਹ ਵੇਖਣਾ ਆ ਕਿ ਉਸ ਨੂੰ ਸਹੁੰ ਚੁੱਕਣ ਵਾਸਤੇ ਵੀ ਕੇਂਦਰ ਸਰਕਾਰ ਜਾਂ ਪੰਜਾਬ ਸਰਕਾਰ ਮੌਕਾ ਦਿੰਦੀ ਹੈ ਜਾਂ ਨਹੀਂ ਦਿੰਦੀ, ਕਿ ਜੇ ਦਿੰਦੀ ਆ ਤਾਂ ਫਿਰ ਕਿਹੜੀਆਂ ਸ਼ਰਤਾਂ ਤੇ ਆਧਾਰ ਤੇ ਦਿੰਦੀ ਹੈਗੀ ਆ। ਹੁਣ ਵੇਖਣ ਵਾਲੀ ਗੱਲ ਇਹ ਹੈਗੀ ਆ। ਪਰ ਹਾਂ, NSA ਦੇ ਵਧਣ ਦੇ ਨਾਲ ਅੰਮ੍ਰਿਤਪਾਲ ਦੇ ਸਮਰਥਕਾਂ ਨੂੰ, ਉਸ ਦੇ ਹਮਾਇਤੀਆਂ ਨੂੰ ਔਰ ਇਹ ਪਰਿਵਾਰਕ ਮੈਂਬਰਾਂ ਨੂੰ ਔਰ ਅੰਮ੍ਰਿਤਪਾਲ ਨੂੰ ਇੱਕ ਤਕੜਾ ਜਿਹੜਾ ਝਟਕਾ ਜਿਹੜਾ ਜ਼ਰੂਰ ਲੱਗਾ ਆ, ਜਿਹੜੇ ਇਹ ਸੋਚ ਰਹੇ ਸੀ ਕਿ ਸ਼ਾਇਦ ਅਸੀਂ ਬੜੀ ਜਲਦੀ ਬਾਹਰ ਆਣ ਕੇ ਸਹੁੰ ਚੁੱਕਾਂਗੇ। ਹੁਣ ਦੇਖੋ ਕਿ ਅਗਲੇ ਦਿਨਾਂ 'ਚ ਕੀ ਵਾਪਰਦਾ।
ਬਿਲਕੁਲ ਜੀ, ਬਿਲਕੁਲ। ਸੋ ਜਿਹੜੇ ਵਕੀਲ ਖਾਰਾ ਨੇਗੇ, ਉਹ ਵੀ ਅੱਜ ਇੱਕ ਬੜਾ ਅਹਿਮ ਬਿਆਨ ਦਿੰਦੇ ਨਜ਼ਰ ਆਏ ਨੇ ਵੀ ਜਿਹੜਾ ਹੁਣ ਉਸ ਤੋਂ ਬਾਅਦ ਨਵੀਂ NSA ਜੋ ਵਿੱਚ ਨਵਾਂ ਵਾਧਾ ਹੋਇਆ, ਕਿਉਂਕਿ ਉਹ ਇਲੈਕਟ ਹੋ ਚੁੱਕੇ ਨੇ, ਉੱਥੋਂ ਜਿੱਤ ਚੁੱਕੇ ਨੇ ਚੋਣ, ਤਾਂ ਇਹ ਮਾਮਲਾ ਹੁਣ MP ਦੇ ਸੰਬੰਧ ਦੇ ਵਿੱਚ ਵੀ ਵਿਚਾਰਨਾ ਪਵੇਗਾ, ਕਿਉਂਕਿ ਹੁਣ ਉਹ MP ਬਣ ਚੁੱਕੇ ਨੇ। ਉਹ ਕਹਿੰਦੇ ਵਕੀਲ ਉਹਨਾਂ ਦੇ ਖਾਰਾ ਵਕੀਲ ਦਾ ਵੀ ਅਹਿਮ ਬਿਆਨ ਆ ਵੀ ਜਿਹੜੇ ਹੁਣ ਇਹ ਕਾਰਵਾਈ ਚੱਲੇਗੀ, ਹੁਣ ਇੱਕ ਸਿੰਪਲ ਸਧਾਰਨ ਵਿਅਕਤੀ ਦੇ ਉੱਪਰ ਨਾ ਹੋ ਕੇ ਇੱਕ MP ਦੇ ਖਿਲਾਫ ਇਹ ਮਾਮਲਾ ਚੱਲੇਗਾ, ਇਹ ਵੀ ਕਹਿੰਦੇ ਨਜ਼ਰ ਆਏ ਨੇ। ਸੋ ਬੜੀ ਬਾਜ਼ ਅੱਖ ਬਣਾ ਕੇ ਰੱਖਣੀ ਪਏਗੀ ਇਸ ਮਾਮਲੇ ਦੇ ਉੱਪਰ ਕਿ ਇਹ ਮਾਮਲਾ ਹੁਣ ਕਿਸ ਕਰਵਟ ਬੈਠਦਾ ਹੈ। ਤੇ ਉਧਰ Aam Aadmi Party ਦੀ ਗੱਲ ਕਰ ਲਈਏ, ਦਿੱਲੀ ਦੀ ਕੈਬਨਿਟ ਮੰਤਰੀ ਆਤਿਸ਼ੀ ਦੀ ਗੱਲ ਕਰ ਲਈਏ, ਕਿਉਂਕਿ ਦਿੱਲੀ ਦੇ ਵਿੱਚ ਜਲ ਸੰਕਟ ਹੈ, ਪਾਣੀ ਦੇ ਕਾਰਨ ਤਰਾਹੀ ਤਰਾਹੀ ਹੈ, ਪਾਣੀ ਦਿੱਲੀ ਦੇ ਲੋਕਾਂ ਤੱਕ ਪਹੁੰਚਾਉਣ ਦੇ ਵਿੱਚ ਅਸਮਰਥ ਹੋਈ ਹੈ Aam Aadmi Party ਦੀ ਸਰਕਾਰ। ਜਿੱਥੇ ਪਹਿਲਾਂ ਉਹਨਾਂ ਦੇ ਵੱਲੋਂ ਅਪੀਲ ਕੀਤੀ ਗਈ ਸੀਗੀ ਆਪਣੇ ਨੇੜਲੇ ਸੂਬਿਆਂ ਨੂੰ ਪਾਣੀ ਦੇਣ ਲਈ, ਉਸ ਤੋਂ ਬਾਅਦ ਸੁਪਰੀਮ ਕੋਰਟ ਦਾ ਰੁਖ ਕਰਦੇ ਨੇ, ਤੇ ਜਦੋਂ ਹੁਣ ਹਰਿਆਣਾ ਦੇ ਵੱਲੋਂ ਕੋਰਾ ਇਨਕਾਰ ਕਰ ਦਿੱਤਾ ਗਿਆ ਵੀ ਭਾਈ ਅਸੀਂ ਪਾਣੀ ਜਿੰਨਾ ਦੇਣਾ ਸੀ ਤੁਹਾਨੂੰ ਦੇ ਰਹੇ ਹਾਂ, ਉਸ ਤੋਂ ਜ਼ਿਆਦਾ ਦੇ ਰਹੇ ਹਾਂ ਸਮਝੌਤੇ ਤੋਂ, ਤੇ ਹੁਣ ਇੱਕ ਅਲਟੀਮੇਟਮ ਪ੍ਰਾਈਮ ਮਿਨਿਸਟਰ ਨੂੰ ਦਿੰਦੇ ਨਜ਼ਰ ਆਏ ਨੇ। ਮੈਡਮ ਆਤਿਸ਼ੀ ਦੇ ਵੱਲੋਂ ਅੱਜ ਇੱਕ ਪ੍ਰੈਸ ਕਾਨਫਰੰਸ ਕਰਕੇ 2 ਦਿਨ ਦਾ ਅਲਟੀਮੇਟਮ ਹੈ, ਇੱਕ ਚਿੱਠੀ ਭੇਜੀ ਗਈ ਹੈ ਜਿਸ ਦੇ ਵਿੱਚ 2 ਦਿਨ ਦਾ ਅਲਟੀਮੇਟਮ ਮੋਦੀ ਜੀ ਨੂੰ ਦਿੱਤਾ ਗਿਆ, PM ਸਾਹਿਬ ਨੂੰ, ਕਿ ਤੁਸੀਂ ਸਾਨੂੰ ਪਾਣੀ ਦਾ ਇੰਤਜ਼ਾਮ ਕਰਕੇ ਦਿਓ, ਜਿੱਥੋਂ ਮਰਜ਼ੀ ਕਰਕੇ ਦਿਓ, ਹਰਿਆਣੇ ਤੋਂ ਲੈ ਕੇ ਦਿਓ, ਕਿਸੇ ਹੋਰ ਸੂਬੇ ਤੋਂ ਲੈ ਕੇ ਦਿਓ, ਜੇ 2 ਦਿਨਾਂ ਤੱਕ ਸਾਡੇ ਲੋਕਾਂ ਦੇ ਲਈ ਪਾਣੀ ਦਾ ਇੰਤਜ਼ਾਮ ਪ੍ਰਾਈਮ ਮਿਨਿਸਟਰ ਮੋਦੀ ਨੇ ਨਾ ਕੀਤਾ ਤਾਂ ਉਹ ਭੁੱਖ ਹੜਤਾਲ ਤੇ ਬਹਿ ਜਾਣਗੇ। ਕਿਵੇਂ ਦੇਖ ਰਹੇ ਹੋ ਉਹਨਾਂ ਦੇ ਇਸ ਅਲਟੀਮੇਟਮ ਨੂੰ ਕਿ ਪ੍ਰਾਈਮ ਮਿਨਿਸਟਰ ਉਹਨਾਂ ਦੇ ਇਸ ਅਲਟੀਮੇਟਮ ਤੋਂ ਬਾਅਦ, ਕਿਉਂਕਿ ਸੁਪਰੀਮ ਕੋਰਟ ਦੀ ਇਨਵੋਲਵਮੈਂਟ ਵੀ ਹੋ ਚੁੱਕੀ ਹੈ, ਸੂਬਿਆਂ ਦੇ ਸਰਕਾਰਾਂ ਦੇ ਵੱਖ-ਵੱਖ ਸੂਬੇ ਸਰਕਾਰਾਂ ਦੇ ਬਿਆਨ ਵੀ ਆ ਚੁੱਕੇ ਨੇ, ਜਿੱਥੇ ਉਹ ਕਟਾਕਸ਼ ਕਰਦੇ ਨਜ਼ਰ ਆਏ ਨੇ, ਘੇਰਦੇ ਨਜ਼ਰ ਆਏ ਨੇ ਦਿੱਲੀ ਸਰਕਾਰ ਨੂੰ ਵੀ ਇਹਨਾਂ ਤੋਂ ਵਿਵਸਥਾ ਨਹੀਂ ਸਹੀ ਹੋ ਰਹੀ ਹੈਗੀ, ਅਸੀਂ ਪਾਣੀ ਪੂਰਾ ਦੇ ਰਹੇ ਹਾਂਗੇ। ਕਿਵੇਂ ਦੇਖ ਰਹੇ ਹੋ ਹੁਣ ਪ੍ਰਾਈਮ ਮਿਨਿਸਟਰ ਇਸ ਚਿੱਠੀ ਦੇ ਉੱਪਰ ਉਹਨਾਂ ਦਾ ਰਵੱਈਆ ਕਿਸ ਤਰ੍ਹਾਂ ਦਾ ਰਹਿਣ ਵਾਲਾ ਹੈ ਕਿ 2 ਦਿਨਾਂ ਦੇ ਵਿੱਚ ਵਿੱਚ ਪਾਣੀ ਦੀ ਮੰਗ ਪੂਰੀ ਕਰਦੇ ਹੋਏ ਪ੍ਰਾਈਮ ਮਿਨਿਸਟਰ ਸਾਹਿਬ ਕਿਸੇ ਹੋਰ ਸੂਬੇ ਨੂੰ ਆਦੇਸ਼ ਦੇਣਗੇ ਪਾਣੀ ਵੱਧ ਦੇਣ ਦੇ, ਜਾਂ ਫਿਰ ਆਤਿਸ਼ੀ ਜਿਹੜੀ ਭੁੱਖ ਹੜਤਾਲ ਦੇ ਉੱਪਰ ਬੈਠਣਗੇ? ਕਿਵੇਂ ਦੇ ਹਾਲਾਤ ਬਣਦੇ ਦੇਖ ਰਹੇ ਹੋਗੇ?
ਇਹ ਵੀ ਉਹੋ ਜਿਹਾ ਬਿਆਨ ਆਤਿਸ਼ੀ ਬੀਬੀ ਦਾ ਜਿਹੋ ਜਿਹਾ ਰਾਜਾ ਵੜਿੰਗ ਨੇ ਬਿਆਨ ਦਿੱਤਾ ਕਿ ਮੈਂ ਭੁੱਖ ਹੜਤਾਲ ਤੇ ਬਹਿ ਜਾਊਂਗੀ ਜੇਕਰ ਪ੍ਰਧਾਨ ਮੰਤਰੀ ਹੁਣੇ 2 ਦਿਨਾਂ ਦੇ ਵਿੱਚ ਪਾਣੀ ਦਾ ਇੰਤਜ਼ਾਮ ਨਾ ਕੀਤਾ। ਬਹਿ ਜਾਓ ਤੁਸੀਂ ਭੁੱਖ ਹੜਤਾਲ ਤੇ ਬਹਿ ਜਾਓ, ਇਹਦੇ ਨਾਲ ਕੇਂਦਰ ਸਰਕਾਰ ਨੂੰ ਜਾਂ ਮਾਫ ਕਰਨਾ ਪ੍ਰਧਾਨ ਮੰਤਰੀ Narendra Modi ਉਹਨਾਂ ਨੂੰ ਕੀ ਫਰਕ ਪਏਗਾ? ਕਿਉਂਕਿ ਜਿਸ ਤਰੀਕੇ ਨਾਲ ਤੁਸੀਂ ਗੱਲ ਕੀਤੀ ਕਿ ਸੁਪਰੀਮ ਕੋਰਟ ਦੀ ਇਸ ਮੁੱਦੇ ਤੇ ਇਨਵੋਲਵਮੈਂਟ ਹੋ ਚੁੱਕੀ ਹੈ, ਸੁਪਰੀਮ ਕੋਰਟ ਨੇ ਇਸ ਮੁੱਦੇ ਤੇ Aam Aadmi Party ਦੀ ਸਰਕਾਰ ਨੂੰ ਫਟਕਾਰਾਂ ਪਾਈਆਂ ਔਰ ਪਾਣੀ ਜਿਹੜਾ ਕੈਂਟਰ ਮਾਫੀਆ ਹੈ ਔਰ ਉਸ ਨੂੰ ਲੈ ਕੇ ਤਕੜੇ ਜਿਹੜੇ ਵਾਰ ਸੀ ਸੁਪਰੀਮ ਕੋਰਟ ਵੱਲੋਂ ਕੀਤੇ ਗਏ।
ਟੈਂਕਰ ਮਾਫੀਆ ਕਹਿੰਦੇ ਨੇ, ਮਤਲਬ ਉਹਨਾਂ ਨੇ ਸੁਪਰੀਮ ਕੋਰਟ ਨੇ ਇਹ ਗੱਲ ਕਹੀ ਕਿ ਦਿੱਲੀ ਦੀ ਲੋਕਾਂ ਦੇ ਘਰਾਂ ਤੱਕ ਜਿਹੜਾ ਪਾਈਪਾਂ ਨੇ ਉਹਨਾਂ ਦੇ ਵਿੱਚ ਪਾਣੀ ਨਹੀਂ ਹੈਗਾ, ਪਰ ਟੈਂਕਰ ਮਾਫੀਆ ਕਿਸ ਤਰੀਕੇ ਨਾਲ ਪਾਣੀ ਜਿਹੜਾ ਲੋਕਾਂ ਦੇ ਘਰਾਂ ਤੱਕ ਪਹੁੰਚਾ ਰਿਹਾ। ਕੀ ਸੁਪਰੀਮ ਕੋਰਟ ਉਹਨਾਂ ਨੇ ਕਿਹਾ ਸੀ ਕਿ ਦਿੱਲੀ ਦੀ ਸਰਕਾਰ ਇਸ ਚੀਜ਼ ਨੂੰ ਜਾਣਨ ਤੋਂ ਅਸਮਰੱਥ ਆ, ਤਾਂ ਉੱਥੋਂ ਤੱਕ ਸੁਪਰੀਮ ਕੋਰਟ ਨੇ ਇਹ ਗੱਲ ਕਹੀ ਸੀ ਕਿ ਠੀਕ ਆ, ਜੇਕਰ ਤੁਸੀਂ ਨਹੀਂ ਕਰ ਸਕਦੇ ਤਾਂ ਛੱਡ ਦਿਓ, ਫਿਰ ਅਸੀਂ ਆਪਣੇ ਪੱਧਰ ਤੇ ਕੰਮ ਜਿਹੜਾ ਕਰਵਾ ਲੈਂਦੇ, ਸਾਨੂੰ ਪਤਾ ਕਿ ਆਪਾਂ ਕਿਵੇਂ ਨਜਿੱਠਣਾ। ਬੀਬੀ ਆਤਿਸ਼ੀ ਨੇ ਇਸ ਗੱਲ ਵੱਲ, ਸੁਪਰੀਮ ਕੋਰਟ ਦੀ ਇਸ ਧਿਆਨ ਬਿਆਨ ਵੱਲ ਜਾਂ ਜਿਹੜੀ ਫਟਕਾਰ ਪਾਈ ਸੀ ਉਹਦੇ ਵੱਲ ਧਿਆਨ ਨਹੀਂ ਦਿੱਤਾ, ਉਲਟਾ ਰਾਜਨੀਤੀ ਕਰਨ ਦੇ ਮੂਡ ਦੇ ਵਿੱਚ ਉਹਨਾਂ ਨੇ ਪ੍ਰਧਾਨ ਮੰਤਰੀ Narendra Modi ਨੂੰ ਘੇਰ ਲਿਆ ਤੇ ਹਾਂ ਵੀ ਠੀਕ ਆ ਕਿ ਜੇ 2 ਦਿਨਾਂ 'ਚ ਪਾਣੀ ਦਾ ਇੰਤਜ਼ਾਮ ਨਾ ਹੋਇਆ ਮੈਂ ਭੁੱਖ ਹੜਤਾਲ ਤੇ ਬਹਿ ਜਾਵਾਂਗੀ ਅਣਮਿੱਥੇ ਸਮੇਂ ਵਾਸਤੇ। ਹੁਣ ਉਹਨਾਂ ਦੀ ਭੁੱਖ ਹੜਤਾਲ ਦਾ ਕੀ ਫਰਕ ਪੈਣ ਲੱਗਾ? ਤੁਹਾਡਾ ਅਰਵਿੰਦ ਕੇਜਰੀਵਾਲ Aam Aadmi Party ਦਾ ਦਿੱਲੀ ਦਾ ਮੁੱਖ ਮੰਤਰੀ ਫੜ ਕੇ ਜੇਲ੍ਹ 'ਚ ਦਿੱਤਾ, ਤਾਂ ਉਹਦੇ ਮਗਰ ਤਾਂ ਅਜੇ ਤੱਕ ਕੋਈ ਭੁੱਖ ਹੜਤਾਲ ਤੇ ਬੈਠਾ ਨਹੀਂ। ਉਹਨੇ ਵੀ ਕਿਹਾ ਦਿੱਲੀ ਦੀ ਗੱਲ ਕਰੋ, ਠੀਕ ਹੈ ਦਿੱਲੀ ਦੀ ਜਨਤਾ ਸਾਰਿਆਂ ਤੋਂ ਉੱਤੇ ਹੈਗੀ ਆ, ਪਰ ਦਿੱਲੀ ਦੀ ਜਨਤਾ ਜਿਸ ਤਰੀਕੇ ਨਾਲ ਟੈਂਕਰ ਮਾਫੀਆ ਦੇ ਚੱਕਰਾਂ 'ਚ ਉਲਝੀ ਪਈ ਆ, ਉਹਨਾਂ ਦੇ ਵਾਸਤੇ ਜ਼ਿੰਮੇਵਾਰ ਕੌਣ ਆ? ਬੀਬੀ ਆਤਿਸ਼ੀ ਨੂੰ ਇਹਦੇ ਸੰਬੰਧੀ ਜ਼ਰੂਰ ਸੋਚ ਕੇ ਬਿਆਨ ਦੇਣਾ ਚਾਹੀਦਾ ਕਿ ਉਹਨਾਂ ਦੀ ਸਰਕਾਰ ਵੱਲੋਂ ਕੀ ਯਤਨ ਕੀਤੇ ਗਏ ਆ। ਅੱਜ ਦਾ ਜਿਹੜਾ ਸਮਾਂ ਹੈਗਾ ਇਹ ਨਹੀਂ ਕਿ ਕੇਂਦਰ ਜਿਹੜਾ ਦਿੱਲੀ ਸਰਕਾਰ ਨੂੰ ਘੇਰੇ ਤੇ ਦਿੱਲੀ ਸਰਕਾਰ ਆਪਣੀ ਜ਼ਿੰਮੇਵਾਰੀ ਕੇਂਦਰ ਸਰਕਾਰ ਤੇ ਪਾਵੇ। ਇਸ ਵੇਲੇ ਪਾਣੀ ਦੀ ਇੱਕ ਇੱਕ ਬੂੰਦ ਜਿਹੜੀ ਆ ਦਿੱਲੀ ਵਾਸੀਆਂ ਵਾਸਤੇ ਜ਼ਰੂਰੀ ਆ। ਚਲੋ ਸਾਰੇ ਲੋਕਾਂ ਵਾਸਤੇ ਜਿਹੜੀ ਕੀਮਤੀ ਹੈਗੀ, ਦੇਸ਼ ਦੇ ਕਿਸੇ ਵੀ ਸੂਬੇ ਦੇ ਵਿੱਚ ਕੋਈ ਰਹਿੰਦਾ ਹੋਵੇ, ਦਿੱਲੀ ਭਾਰਤ ਦੀ ਰਾਜਧਾਨੀ ਹੋਵੇ, ਵੱਖ-ਵੱਖ ਦੇਸ਼ਾਂ ਦੇ ਸਫਾਰਤਖਾਨੇ ਉੱਥੇ ਮੌਜੂਦ ਹੋਣ, ਤਾਂ ਉੱਥੇ ਪਾਣੀ ਦੀ ਕਿੱਲਤ ਇਹੋ ਜਿਹੀ ਹੋਵੇ ਕਿ ਜਿੱਥੇ ਸਰਕਾਰ ਦਾ ਇੱਕ ਮੰਤਰੀ ਆਪਣੇ ਪ੍ਰਧਾਨ ਮੰਤਰੀ ਨੂੰ ਕਹੇ ਕਿ ਮਹਾਰਾਜ ਤੁਸੀਂ ਸਾਨੂੰ ਪਾਣੀ ਦਵਾਓ ਨਹੀਂ ਤੇ ਮੈਂ ਮਰ ਜਾਣਾ ਜੀ। ਇਸ ਤੋਂ ਵੱਡੀ ਹੋਰ ਉਸ ਸਰਕਾਰ ਦੀ ਨਲਾਇਕੀ ਮਾਨ ਸਾਹਿਬ ਕੀ ਹੋ ਸਕਦੀ ਹੈ?
ਜੀ।
ਸਰਕਾਰ ਉਸ ਫਰੰਟ ਤੇ ਵੀ ਫੇਲ ਹੋਈ ਕਿ ਜਿਸ ਤਰੀਕੇ ਦੀਆਂ ਇਹ ਗੱਲਾਂ ਹੋਈਆਂ। ਮੈਂ ਤਾਂ ਸੁਪਰੀਮ ਕੋਰਟ ਦੀ ਉਸ ਰੂਲਿੰਗ ਤੋਂ ਜਦੋਂ ਸੁਣੀ ਤਾਂ ਹੈਰਾਨ ਸਾਂ ਕਿ ਐਡੀ ਜ਼ਬਰਦਸਤ ਫਟਕਾਰ ਜਿਹੜੀ ਉਹ ਪਾਈ ਗਈ। ਚਾਹੀਦਾ ਤਾਂ ਇਹ ਸੀ ਕਿ ਬੀਬੀ ਆਤਿਸ਼ੀ ਇਸ ਟੈਂਕਰ ਮਾਫੀਆ ਨੂੰ ਡੱਕਣ ਵਾਸਤੇ ਕੋਈ ਯਤਨ ਕਰਦੀ ਜਾਂ ਦਿੱਲੀ ਦੀ ਸਰਕਾਰ ਜਿਹੜੀ ਇਸ ਮੁੱਦੇ ਨੂੰ ਸੰਜੀਦਗੀ ਦੇ ਨਾਲ ਹੱਲ ਕਰਦੀ, ਨਾ ਕਿ ਇਸ ਮੁੱਦੇ ਤੇ ਰਾਜਨੀਤੀ ਕਰਕੇ ਮੁੱਖ ਮੰਤਰੀ ਪ੍ਰਧਾਨ ਮੰਤਰੀ ਨੂੰ ਕਟਹਿਰੇ ਵਿੱਚ ਖੜਾ ਕਰਨਾ। ਮੇਰਾ ਨਹੀਂ ਖਿਆਲ ਕਿ ਇੱਕ ਚੰਗਾ ਇੰਪੈਕਟ ਹੈਗਾ। ਬਾਕੀ ਠੀਕ ਆ, ਪੰਜਾਬ 'ਚ ਰਾਜਾ ਵੜਿੰਗ ਇਹੋ ਜਿਹੇ ਬਿਆਨ ਦੇਈ ਜਾਂਦਾ, ਉੱਤੇ ਬੀਬੀ ਆਤਿਸ਼ੀ ਬਿਆਨ ਦੇਈ ਜਾਂਦੀ ਹੈ।
ਸਰ, ਤੁਸੀਂ ਟੈਂਕਰ ਮਾਫੀਆ ਦੀ ਗੱਲ ਕਰ ਰਹੇ ਹੋ ਵੀ ਫਟਕਾਰ ਪਈ ਸੀਗੀ ਦਿੱਲੀ ਸਰਕਾਰ ਤੇ, ਪਰ ਦਿੱਲੀ ਸਰਕਾਰ ਨੇ ਪੱਲਾ ਝਾੜਤਾ ਸੀ ਇਸ ਮਾਮਲੇ ਤੇ।
ਠੀਕ ਆ।
ਉਹ ਕਹਿ ਰਹੇ ਸੀ ਜਿਹੜਾ ਕਿ ਟੈਂਕਰ ਮਾਫੀਆ ਗਾ ਉਹ ਹਰਿਆਣੇ ਤੋਂ ਆਪਰੇਟ ਹੋ ਰਿਹਾ ਗਾ। That means ਜੇਕਰ ਹਰਿਆਣੇ ਤੋਂ ਆਪਰੇਟ ਹੋ ਰਿਹਾ ਹੈ, ਦਿੱਲੀ ਜਿਹੜੀ ਪ੍ਰਸ਼ਾਸਨ ਹੈਗਾ ਉਹ ਉਹਨਾਂ ਨੂੰ ਦਿੱਲੀ ਦੇ ਵਿੱਚ ਐਂਟਰ ਕਿਵੇਂ ਹੋਣ ਦੇ ਰਿਹਾ ਹੈਗਾ? ਤੇ ਉੱਥੇ ਵੀ ਇੱਕ ਵੱਡਾ ਪੇਚ ਫਸਦਾ ਨਜ਼ਰ ਆ ਰਿਹਾ ਹੈਗਾ, ਉੱਥੇ ਵੀ ਸਰਕਾਰ ਘਿਰਦੀ ਨਜ਼ਰ ਆ ਰਹੀ ਹੈ ਵੀ ਜਿਵੇਂ ਤੁਸੀਂ ਜਿਹੜੀ ਗੱਲ ਕਹੀ, ਜੋ ਗੱਲ ਸੁਪਰੀਮ ਕੋਰਟ ਕਹਿੰਦੀ ਨਜ਼ਰ ਆ ਰਹੀ ਹੈ। ਤੇ ਦੂਜੇ ਨਾਇਬ ਸਿੰਘ ਸੈਣੀ ਦਾ ਬਿਆਨ ਵੀ ਚੇਤੇ ਰੱਖਣਾ ਚਾਹੀਦਾ, ਜਿਨ੍ਹਾਂ ਨੇ ਜਿੱਥੇ ਜਵਾਬ ਦਿੱਤਾ ਵੀ ਅਸੀਂ ਪਾਣੀ ਹੋਰ ਨਹੀਂ ਦੇ ਸਕਦੇ, ਉਹ ਕਹਿੰਦੇ ਜਿਹੜਾ ਸਾਡਾ ਸਮਝੌਤਾ ਦਿੱਲੀ ਨਾਲ ਉਸ ਤੋਂ ਜ਼ਿਆਦਾ ਅਸੀਂ ਪਾਣੀ ਦੇ ਰਹੇ ਹਾਂ, ਲੇਕਿਨ ਪਾਣੀ ਨੂੰ ਵਿਵਸਥਾ ਕਰਨ ਦੀ, ਪਾਣੀ ਦੀ ਵਿਵਸਥਾ ਪਹੁੰਚਾਉਣਾ ਕਿਵੇਂ ਲੋਕਾਂ ਤੱਕ, ਉਹਦੇ ਵਿੱਚ Aam Aadmi Party ਦੀ ਸਰਕਾਰ ਬੁਰੀ ਤਰੀਕੇ ਦੇ ਨਾਲ ਫੇਲ ਹੋਈ ਹੈ। ਇਹ ਨਾਇਬ ਸਿੰਘ ਸੈਣੀ ਕਹਿੰਦੇ ਨਜ਼ਰ ਆਏ ਨੇ, ਉਹ Aam Aadmi Party ਦੀ ਸਰਕਾਰ ਜਿਹੜੀ ਸੱਤਾ ਵਿੱਚ ਆਉਣ ਤੋਂ ਪਹਿਲਾਂ ਇਹ ਗੱਲਾਂ ਕਰਦੀ ਸੀ ਵੀ ਅਸੀਂ ਦਿੱਲੀ ਦੇ ਲੋਕਾਂ ਨੂੰ 24 ਘੰਟੇ ਨਿਰਵਿਘਨ ਪਾਣੀ ਦੀ ਸਪਲਾਈ ਦੇਵਾਂਗੇ। ਹਾਲਾਤ ਇਸ ਤਰ੍ਹਾਂ ਦੇ ਬਣ ਚੁੱਕੇ ਨੇ। ਫਿਰ ਨਾਇਬ ਸਿੰਘ ਸੈਣੀ ਦੇ ਬਿਆਨ ਨੂੰ ਕਿਵੇਂ ਦੇਖ ਰਹੇ ਹੋ, ਜਿਹੜੇ ਕਹਿ ਰਹੇ ਨੇ ਵਿਵਸਥਾ ਦੀ ਕਮੀ ਹੈ, ਪਾਣੀ ਦਿੱਲੀ ਨੂੰ ਪੂਰਾ ਪਹੁੰਚਿਆ, ਪਾਣੀ ਦਿੱਲੀ ਕੋਲੇ?
ਮੈਂ ਤਾਂ ਮਾਨ ਸਾਹਿਬ ਪਹਿਲਾਂ ਗੱਲ ਕੀਤੀ ਕਿ ਇਸ ਮੁੱਦੇ ਤੇ ਰਾਜਨੀਤੀ ਜਿਹੜੀ ਆ ਉਹ ਨਹੀਂ ਹੋਣੀ ਚਾਹੀਦੀ। ਜੇਕਰ ਦਿੱਲੀ ਸਰਕਾਰ ਇਹ ਗੱਲ ਕਹਿੰਦੀ ਕਿ ਪਾਣੀ ਮਾਫੀਆ ਜਿਹੜਾ ਹਰਿਆਣੇ ਤੋਂ ਹੁੰਦਾ, ਤਾਂ ਫਿਰ ਤੁਸੀਂ ਇੱਥੇ ਚੂੜੀਆਂ ਪਾ ਕੇ ਥੋੜਾ ਬੈਠੇ ਜੇ, ਉਹਨਾਂ ਨੂੰ ਡੱਕਣ ਦੀ ਜ਼ਿੰਮੇਵਾਰੀ ਦਿੱਲੀ ਸਰਕਾਰ ਦੀ ਹੈਗੀ ਹੈ। ਨਾਇਬ ਸਿੰਘ ਸੈਣੀ ਵੀ ਇਸ ਮੁੱਦੇ ਤੇ ਇਹੋ ਗੱਲ, ਵਿਵਸਥਾ ਦੀ ਗੱਲ ਕਰ ਰਹੇ ਨੇ। ਇਸ ਵੇਲੇ ਇਹੋ ਜਿਹੇ ਮੁੱਦੇ ਤੇ ਰਾਜਨੀਤੀ ਕਰਨ ਦੀ ਬਜਾਏ ਜ਼ਰੂਰੀ ਆ ਕਿ ਦਿੱਲੀ ਵਾਸੀਆਂ ਤੱਕ ਜਿਹੜਾ ਪਾਣੀ ਆ ਉਹ ਜਲਦ ਤੋਂ ਜਲਦ ਪਹੁੰਚਾਇਆ ਜਾਵੇ।
ਬਿਲਕੁਲ ਜੀ, ਪਰ ਜਿੱਥੇ ਇੱਕ ਪਾਸੇ ਦਿੱਲੀ ਦੇ ਵਿੱਚ ਪਾਣੀ ਨੂੰ ਲੈ ਕੇ ਤਰਾਹੀ ਤਰਾਹੀਕਾਰ ਹੈ, ਉੱਥੇ ਇੱਕ ਵਾਰ ਫਿਰ ਤੋਂ Aam Aadmi Party ਦੀ ਸਰਕਾਰ ਇਸ ਮਾਮਲੇ ਦੇ ਉੱਪਰ ਵੀ ਰਾਜਨੀਤੀ ਕਰਦੀ ਹੋਈ ਨਜ਼ਰ ਆ ਰਹੀ ਹੈ। ਲੋਕਾਂ ਨੂੰ ਦਿਖਾਉਣ ਦੀ ਕੋਸ਼ਿਸ਼ ਕਰ ਰਹੀ ਹੈ ਵੀ ਦੇਖੋ, ਤੁਹਾਡੇ ਲਈ ਅਸੀਂ, ਤੁਹਾਡੇ ਪਾਣੀ ਦੇ ਲਈ ਅਸੀਂ ਸੈਂਟਰ ਸਰਕਾਰ ਦੇ ਨਾਲ ਮੱਥਾ ਲਾਉਣ ਨੂੰ ਤਿਆਰ ਬੈਠੇ ਹਾਂ। ਸੋ ਰਿਜ਼ਲਟ ਕਿਵੇਂ ਹੋ ਗਿਆ, 21 ਤਰੀਕ ਦੂਰ ਨਹੀਂ, 21 ਤਰੀਕ ਤੱਕ ਕਲੀਅਰ ਹੋ ਜਾਏਗਾ। ਹੁਣ 2 ਦਿਨ ਦਾ ਟਾਈਮ ਹੈ ਅਲਟੀਮੇਟਮ ਦਾ ਕਿ ਮੋਦੀ ਸਾਹਿਬ ਇਸ ਮਾਮਲੇ ਦੇ ਉੱਪਰ ਦਿੱਲੀ ਸਰਕਾਰ ਦੀ ਕੋਈ ਮਦਦ ਕਰਦੇ ਨੇ ਜਾਂ ਫਿਰ ਆਤਿਸ਼ੀ ਜੀ ਹੁਣ ਭੁੱਖ ਹੜਤਾਲ ਤੇ ਬੈਠਣਗੇ, ਉਹ ਵੀ ਅਨਿਸ਼ਚਿਤ ਕਾਲ ਦੇ ਲਈ, ਅਣਮਿੱਥੇ ਸਮੇਂ ਦੇ ਲਈ। ਕਿਵੇਂ ਹਾਲਾਤ ਬਣਨਗੇ, 2 ਦਿਨਾਂ ਬਾਅਦ ਕਲੀਅਰ ਹੋ ਜਾਏਗਾ। ਅਣਖੀ ਸਾਹਿਬ, ਤੁਸੀਂ ਗੱਲਬਾਤ ਕਰਨ ਲਈ ਸਾਡੇ ਨਾਲ ਜੁੜੇ ਹੋਏ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।
ਬਹੁਤ ਬਹੁਤ ਸ਼ੁਕਰੀਆ ਮਾਨ ਸਾਹਿਬ।
ਇਹ ਸਨ ਪ੍ਰੋਫੈਸਰ ਮਨਜੀਤ ਸਿੰਘ ਅਣਖੀ ਜੀ, ਜਿਨ੍ਹਾਂ ਵੱਲੋਂ ਅੱਜ ਦੀਆਂ ਅਹਿਮ ਖਬਰਾਂ ਦੇ ਉੱਪਰ ਵਿਸਥਾਰ ਦੇ ਨਾਲ ਚਰਚਾ ਕੀਤੀ ਗਈ ਹੈ। ਤੁਹਾਨੂੰ ਚਰਚਾ ਕਿਵੇਂ ਲੱਗੀ, ਕਮੈਂਟ ਕਰਕੇ ਜ਼ਰੂਰ ਦੱਸਿਓ। ਅਗਲੇ ਪ੍ਰੋਗਰਾਮ ਵਿੱਚ ਫਿਰ ਤੋਂ ਸਾਡੀ ਹੋਏਗੀ ਮੁਲਾਕਾਤ, ਉਦੋਂ ਤੱਕ ਦਿਓ ਇਜਾਜ਼ਤ, ਧੰਨਵਾਦ।